ਖੱਟੀਆਂ ਮਿੱਠੀਆਂ ਗੱਲਾਂ ਕਰਦੇ ਜਿਵੇਂ ਚਾਟ ਮਸਾਲੇ ਦੀ, ਕਦੀ ਨਾ ਟੁੱਟੇ ਜੋੜੀ ਭੱਲੇ ਤੇ ਬਾਲੇ ਦੀ। ਸੋ ਅੱਜ ਜੋੜੀ ਟੁੱਟ ਗਈ ਆ ਤੇ ਮਨ ਤਾਂ ਉਦਾਸ ਹੈ ਹੀ ਆ।
ਜਦੋਂ ਭੱਲਾ ਸਾਹਿਬ ਦੀ ਗੱਲ ਚੱਲਦੀ ਆ, ਸਭ ਤੋਂ ਪਹਿਲਾਂ ਜ਼ਿਕਰ ਚਾਚੇ ਚਤਰੇ ਦਾ ਤੇ ਛਣਕਾਟੇ ਦਾ ਆਉਂਦਾ ਆ। ਤੁਸੀਂ ਛਣਕਾਟੇ Direct ਕੀਤੇ ਉਹਨਾਂ ਦੇ, ਖੁਦ ਬਣਾਏ ਨੇ, ਸੋ ਉਸ ਬਾਰੇ ਦੱਸੋ, ਪਹਿਲਾ ਛਣਕਾਟਾ ਕਿਵੇਂ ਮਿਲਿਆ ਸੀ ਤਾਂ ਕਿਵੇਂ ਤੁਸੀਂ ਤਿਆਰ ਕੀਤਾ?
ਇਹਨੇ ਮੈਨੂੰ ਕਿਹਾ, ਕਹਿੰਦੇ ਯਾਰ ਆਪਾਂ ਛਣਕਾਟਾ ਕਰਨਾ ਇੱਕ, ਤੇ ਮੈਨੂੰ ਬਹੁਤਾ ਉਹਦੇ ਬਾਰੇ ਜਾਣਕਾਰੀ ਨਹੀਂ ਸੀ।
ਹੂੰ।
ਅੱਛਾ, ਮੈਂ ਤੁਹਾਨੂੰ ਬੜਾ ਇੰਟਰਸਟਿੰਗ ਗੱਲ ਦੱਸਦਾ ਵੀ ਮੈਂ ਕਿਹਾ ਕਰ ਦਿਆਂਗੇ ਜੀ, ਹੁਣ ਫਿਲਮਾਂ ਫੁਲਮਾਂ ਕਰ ਰਹੇ, ਛਣਕਾਟੇ ਵੀ ਕਰ ਦਿਆਂਗੇ। ਹੁਣ ਛਣਕਾਟੇ 'ਚ ਜਿਹੜੀ ਹੁੰਦੀ ਆ ਉਹ ਐਕਟਿੰਗ ਪਹਿਲਾਂ ਹੋ ਜਾਂਦੀ ਆ, ਡੱਬਿੰਗ ਅਸੀਂ ਬਾਅਦ 'ਚ ਉੱਥੇ ਬੁਲਾ ਕੇ ਆਰਟਿਸਟ ਨੂੰ ਕਰੀਦੀ ਆ।
ਜੀ,
ਤੇ ਜਦੋਂ ਮੈਂ ਛਣਕਾਟਾ ਕਰਨ ਲਈ ਪਹੁੰਚਿਆ ਤੇ ਉੱਥੇ ਇਹਨਾਂ ਨੇ ਮੈਨੂੰ ਇੱਕ ਕੈਸੇਟ ਦਿੱਤੀ, ਆਡੀਓ ਸੁਣਾਈ, ਕਹਿੰਦੇ ਜੀ ਇਹਦੇ ਉੱਤੇ ਸਾਰਾ ਕੁਝ, ਅਸੀਂ ਤਾਂ ਸਕ੍ਰਿਪਟ ਤੇ ਕੰਮ ਕਰੀਦਾ ਸੀ।
ਅੱਛਾ ਜੀ।
ਉਹ ਉਹਨਾਂ ਨੇ ਕੈਸੇਟ ਦਿੱਤੀ, ਜਦ ਸਪੂਲ ਹੁੰਦਾ ਸੀ ਉਦੋਂ, ਉਹ ਮੈਨੂੰ ਦਿੱਤਾ ਤੇ ਮੈਂ ਆਡੀਓ ਸੁਣੀ। ਮੈਂ ਕਿਹਾ ਜੀ ਸਕ੍ਰਿਪਟ? ਕਹਿੰਦੇ ਸਕ੍ਰਿਪਟ ਨਹੀਂ, ਅਸੀਂ ਤਾਂ ਭਾਜੀ ਇਹਦੇ ਉੱਤੇ ਸਾਰੀ ਫਿਲਮ।
ਅੱਛਾ, ਛਣਕਾਟਾ ਮਤਲਬ ਆਡੀਓ ਤਿਆਰ ਕਰਕੇ ਫਿਰ ਸ਼ੂਟ ਹੁੰਦਾ ਸੀ ਵੀਡੀਓ?
ਦੋ ਹਜ਼ਾਰ ਤਿੰਨ ਛਣਕਾਟਾ ਜਿਹੜਾ ਉਦੋਂ ਬਹੁਤ ਮਸ਼ਹੂਰ ਹੋਇਆ ਜੀ। ਮੈਂ ਤੁਹਾਨੂੰ ਦੱਸਾਂ ਦਵਿੰਦਰ ਜੀ, ਉਹਨਾਂ ਨਾਲ ਭੱਲਾ ਸਾਹਿਬ ਨਾਲ ਇੱਕ ਕੰਟਰੋਵਰਸੀ ਵੀ ਹੋਈ ਸੀ, ਇੱਕ ਕੋਈ ਸਰਕਾਰ ਦੇ ਨਾਲ ਪਟਿਆਲੇ ਕੋਈ ਇੰਸੀਡੈਂਟ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਤੇ ਉਹ ਇਹਨਾਂ ਦਾ ਕੁਝ ਡਿਫਰੈਂਸ ਸਰਕਾਰ ਨਾਲ ਜਾਂ ਉਹ ਡਿਸਪਿਊਟ ਹੋ ਗਿਆ ਸੀਗਾ।
ਜੀ। ਜੀ।
ਤੇ ਉਹ ਮੈਂ ਜਦੋਂ ਉਹ ਸਾਰੀ ਸੁਣੀ ਤੇ ਮੈਂ ਇਹਨਾਂ ਨੂੰ ਕਿਹਾ, ਭੱਲਾ ਸਾਹਿਬ ਇਹਦੇ ਵਿੱਚੋਂ ਤੁਸੀਂ ਮਤਲਬ ਟਾਈਟਲ ਤੇ ਰੱਖਿਆ ਚਾਚਾ ਸੁਧਰ ਗਿਆ, ਤੇ ਇਹਦੇ ਵਿੱਚ ਤੁਸੀਂ ਸੁਧਰੇ ਨਹੀਂ ਮੈਨੂੰ ਲੱਗਦਾ।
ਹਾਂ,
ਕਹਿੰਦੇ ਕੀ ਮਤਲਬ?
<chuckles>
ਦੋ ਹਜ਼ਾਰ ਛੇ ਤੁਸੀਂ ਦੇਖੋ ਸਿਲਵਰ ਜੁਬਲੀ ਛਣਕਾਟਾ ਸੀ, ਪੱਚੀ ਛਣਕਾਟੇ ਹੋ ਗਏ ਸੀ ਜੀ।
ਜੀ, ਸਿਲਵਰ ਪੱਚੀ ਮਾਰਚ ਸੀਗਾ।
ਉਹ ਵੀ ਮੈਂ ਕੀਤਾ, ਦੋ ਮੇਰੇ ਅਸਿਸਟੈਂਟ ਸੀਗੇ ਮੁੰਡੇ, ਉਹਨਾਂ ਨੇ ਕੀਤੇ, ਮੈਂ ਫਿਲਮ 'ਚ ਬਿਜ਼ੀ ਸੀ।
ਜੀ। ਹੂੰ।
ਤੇ ਉਹ ਉਹਦੇ ਵਿੱਚ ਮੈਂ ਕਿਹਾ ਜੀ ਇਹਦਾ ਤਾਮਝਾਮ ਭੱਲਾ ਸਾਹਿਬ ਸੈੱਟ ਬੜਾ ਲਾਉਣਾ ਪੈਣਾ, ਇਹਦਾ ਖਰਚਾ ਬਹੁਤ। ਕਹਿੰਦੇ ਤੁਸੀਂ ਉਹ ਨਾ ਕਰੋ, ਸਿਲਵਰ ਜੁਬਲੀ ਆ ਇਹ। ਉਹਦੇ ਤੇ ਪੰਦਰਾਂ ਵੀਹ ਤੇ ਸਿੰਗਰ ਹੀ ਸੱਦੇ ਸੀਗੇ ਜੀ, ਤੇ ਏਡੇ ਏਡੇ ਵੱਡੇ ਆ।
ਹਾਂਜੀ ਹਾਂਜੀ, ਸੁਖਵਿੰਦਰ ਸੁੱਖੀ ਵੀ ਨਾਲ ਸੀਗੇ।
ਹਾਂਜੀ, ਤੇ ਉਹ ਫਿਰ ਉਹਦੇ ਵਿੱਚ ਤਾਮਝਾਮ ਇੰਨਾ ਸੀਗਾ, ਲੇਕਿਨ ਉਹਦੇ ਪਿ- ਮਤਲਬ ਇਹ ਨਹੀਂ ਵੀ ਕਿਰਸ ਕਰ ਜਾਣ ਕਿਸੇ ਚੀਜ਼ 'ਚ, ਇਹ ਇਹਨਾਂ ਦੀ ਫਰਾਕ ਦਿਲੀ ਸੀਗੀ ਜੀ। ਬ- ਕਹਿੰਦੇ ਵੱਡਾ ਕੰਮ ਕਰੋ ਯਾਰ, ਜਿਸ ਜਗ੍ਹਾ ਤੇ ਤੁਸੀਂ ਦੇਖਿਆ ਹੀ ਆ ਜੀ ਹੁਣ ਇੰਨਾ ਹਜੂਮ ਉਹਨਾਂ ਦੇ ਪਿੱਛੇ ਜੇ ਉੱਥੇ ਸੀਗਾ, ਤੇ ਕਿ ਉਹ ਬੰਦੇ 'ਚ ਗੱਲਬਾਤ ਹੁੰਦੀ ਜੀ, ਐਵੇਂ ਨਹੀਂ ਕੋਈ ਦੁਨੀਆ ਐਡੀ ਕਿਸੇ ਦੇ ਪਿੱਛੇ ਜਾਂਦੀ।
ਜੀ,
ਸਾਨੂੰ ਮਾਤਮ ਤਾਂ ਨਹੀਂ ਬਹੁਤਾ ਮਨਾਉਣਾ ਚਾਹੀਦਾ, ਕਿਉਂਕਿ ਉਹ ਉਹਨਾਂ ਨੇ ਜੋ ਕੰਮ ਕਰ ਗਏ ਆ, ਪਿੱਛੇ ਆਪਣੀਆਂ ਲੀਹਾਂ ਛੱਡ ਗਏ ਆ ਉਹ ਐਡੀਆਂ ਵੱਡੀਆਂ ਵੀ ਉਹਨਾਂ ਦਾ ਮੇਰਾ ਖਿਆਲ ਵੀ ਮੁਕਾਬਲਾ ਕਰਨਾ ਬਹੁਤ ਔਖਾ।
ਹੂੰ। ਜੀ,
ਫਿਲਮ ਮਤਲਬ ਹੀਰੋ ਜਿੰਨਾ ਕੁ ਮੋਢਿਆਂ ਤੇ ਲੈ ਕੇ ਫਿਲਮ ਨੂੰ ਚੱਲਦਾ, ਤੇ ਓਨੇ Jaswinder Bhalla ਸਾਹਿਬ ਫਿਲਮ ਨੂੰ ਮੋਢਿਆਂ ਤੇ ਲੈ ਕੇ ਚੱਲਦੇ ਸੀ।
ਤੇ ਭੱਟੀ ਸਾਹਿਬ ਉਹਨਾਂ ਦੇ ਬਹੁਤ ਫੈਨ ਸੀ।
ਅੱਛਾ ਜੀ, ਭੱਲਾ ਸਾਹਿਬ ਦੇ ਦੋਨੇ ਲੈਜੈਂਡ ਨੇ ਉਹ।
ਹਾਂ, ਭੱਲਾ ਸਾਹਿਬ ਦੇ ਲੈ ਜਾਣ।
ਜੀ
ਤੇ ਕਹਿੰਦੇ ਯਾਰ Jaswinder Bhalla ਹੋਣਾ ਕੋਈ ਕੰਮ ਕਰਾਉਣਾ ਇੰਸਪੈਕਟਰ ਦਾ ਰੋਲ। ਤੇ ਉਹ ਮਤਲਬ ਆਂਦੇ ਹੀ ਉਹਨਾਂ ਨੇ ਭੱਟੀ ਸਾਹਿਬ ਨੂੰ ਕਿਹਾ, ਕਹਿੰਦੇ ਭਾਜੀ ਮੈਂ ਇੱਕ ਚੀਜ਼ ਦੇਣੀ ਹੈ ਵੀ ਆਹ ਮੇਰਾ ਸਾਰਾ ਕੁਝ ਠੀਕ ਹੈ ਸਕ੍ਰਿਪਟ। ਤੇ ਉਹ ਤਕੀਆ ਕਲਾਮ ਦੇ ਬਹੁਤ ਮਤਲਬ ਉਹਨਾਂ ਦਾ ਮਸ਼ਹੂਰ ਹੋਇਆ ਐਂਡ ਤੱਕ। ਦੇਖੋ ਕਿੱਦਾਂ ਮੈਂ ਤਾਂ ਪਾ ਦੂੰ ਪੜ੍ਹਨੇ।
ਜੀ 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 ਪੜ੍ਹਨੇ।
ਮੈਨੂੰ ਯਾਦ ਆ ਜੀ, ਮੈਂ ਇੱਕ ਸੀਰੀਅਲ ਕੀਤਾ ਸੀ ਪੰਗਾ ਹੀ ਪੈ ਗਿਆ, ਇਹ ਬਹੁਤ ਪਹਿਲਾਂ ਕੀਤਾ। ਤੇ ਉਹ ਪੰਗਾ ਪੈ ਗਿਆ ਦੇ ਵਿੱਚ ਮੈਂ ਸੈੱਟ ਰੈਡੀ ਹੋਣਾ, ਸਾਰੇ ਆਰਟਿਸਟ ਰੈਡੀ ਹੋਣੇ, ਤਾਂ ਉਹਨਾਂ ਨੇ ਅੰਦਰ ਕਮਰੇ 'ਚ ਵੜੇ ਹੋਣਾ ਤੇ ਲਿਖੀ ਜਾਣਾ ਲਿਖੀ ਜਾਣਾ। ਮੈਂ ਕਿਹਾ ਭੱਲਾ ਸਾਹਿਬ ਸੈੱਟ ਸ਼ਾਟ ਰੈਡੀ ਆ, ਆ ਜਾਓ।
ਹੂੰ
ਕਹਿੰਦੇ ਭਾਜੀ ਦੋ ਮਿੰਟ ਮੈਨੂੰ ਬਸ ਕਸ਼ਯਪ ਸਾਹਿਬ ਕਰ ਲੈਣ ਦਿਓ।
ਹੂੰ
ਉਹ ਐਂਡ ਤੱਕ ਆਪਣਾ ਪੂਰਾ ਹੰਡਰਡ ਪਰਸੈਂਟ ਝੋਕ ਦਿੰਦੇ ਸੀ। ਅੱਖ ਖੁੱਲੀ ਤਾਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ।
ਬਾਈ ਅਗਸਤ ਵੀਹ ਸੌ ਪੱਚੀ ਕਾਲਾ ਦਿਨ ਪੰਜਾਬੀ ਫਿਲਮ ਇੰਡਸਟਰੀ ਲਈ ਬਹੁਤ ਮੰਦਭਾਗਾ ਦਿਨ ਸੀ, ਕਿਉਂਕਿ ਉਸ ਦਿਨ ਪੰਜਾਬ ਦੇ ਦਿੱਗਜ ਕਾਮੇਡੀਅਨ, ਦਿੱਗਜ ਕਲਾਕਾਰ Jaswinder Bhalla ਜੀ ਦਾ ਦੇਹਾਂਤ ਹੋ ਗਿਆ। ਤੇ ਇਸ ਵਕਤ ਮੇਰੇ ਨਾਲ Punjabi director, producer, actor Rajinder Kashyap ji ਮੌਜੂਦ ਨੇ ਜਲੰਧਰ ਦੇ ਵਿੱਚ, ਜਿਨ੍ਹਾਂ ਨੇ Jaswinder Bhalla ਜੀ ਦੇ ਨਾਲ ਸਭ ਤੋਂ ਵੱਧ ਕੰਮ ਕੀਤਾ ਔਰ ਛਣਕਾਟੇ ਜਿਹੜੇ ਨੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਅੱਗੇ ਤੱਕ ਜਿੰਨੇ ਛਣਕਾਟੇ ਨੇ ਉਹਨਾਂ ਨੇ ਡਾਇਰੈਕਟ ਕੀਤੇ ਨੇ। ਸੋ ਉਹਨਾਂ ਦੇ ਬਾਬਤ ਅੱਜ ਗੱਲਬਾਤ ਕਰਾਂਗੇ, ਉਹਨਾਂ ਦੇ ਜੀਵਨ ਬਾਬਤ ਗੱਲਬਾਤ ਕਰਾਂਗੇ, ਕਿਵੇਂ ਉਹ ਸੈੱਟ ਤੇ ਵਿਚਰਦੇ ਸਨ, ਕਿਵੇਂ ਦਾ ਮਾਹੌਲ ਸੀ। ਸੋ ਇੱਕ ਟ੍ਰਿਬਿਊਟ ਦੇਣ ਲੱਗੇ ਹਾਂ Jaswinder Bhalla ਜੀ ਨੂੰ। ਮੇਰੇ ਨਾਲ Rajinder Kashyap ਜੀ ਨੇ, ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਦੈਨਿਕ ਸਵੇਰਾ ਟੀਵੀ ਤੇ।
ਧੰਨਵਾਦ ਜੀ, ਬਹੁਤ ਕਿਰਪਾ ਮਹਾਰਾਜ ਦੀ ਜੀ।
ਠੀਕ ਹੋ ਸਰ? ਤੁਹਾਡੇ ਸਾਥੀ ਜਿਨ੍ਹਾਂ ਨਾਲ ਤੁਸੀਂ ਇੰਨਾ ਕੰਮ ਕੀਤਾ, ਬੇਸ਼ੁਮਾਰ ਕੰਮ ਕੀਤਾ, ਤੁਸੀਂ ਇੰਨੀਆਂ ਫਿਲਮਾਂ ਡਾਇਰੈਕਟ ਕੀਤੀਆਂ, ਗੁਰਪ੍ਰੀਤ ਘੁੱਗੀ ਜੀ ਦੇ ਨਾਲ, ਜਸਪਾਲ ਭੱਟੀ ਸਾਹਿਬ ਨਾਲ, ਇਸ ਤੋਂ ਇਲਾਵਾ Jaswinder Bhalla ਜੀ ਦੇ ਨਾਲ, ਭੁੱਟੂ ਸ਼ਾਹ ਜੀ ਦੇ ਨਾਲ, ਮਤਲਬ ਤਕਰੀਬਨ ਜਿੰਨੇ ਆਰਟਿਸਟ ਨੇ ਪੰਜਾਬ ਦੇ ਸਾਰਿਆਂ ਦੇ ਨਾਲ ਤੁਸੀਂ ਕੰਮ ਕੀਤਾ। ਤੇ ਛਣਕਾਟਾ ਇੱਕ ਬਹੁਤ ਵੱਡੀ ਕਹਿ ਸਕਦੇ ਸੀਰੀਜ਼ ਚੱਲਦੀ ਸੀਗੀ, ਛੱਬੀ ਤੋਂ ਸਤਾਈ ਟੇਪਾਂ ਜਿਹੜੀਆਂ ਉਹਨਾਂ ਛਣਕਾਟੇ ਦੀਆਂ ਆਈਆਂ ਤੇ ਤੁਸੀਂ ਵੀ ਡਾਇਰੈਕਟ ਕੀਤੀਆਂ। ਸੋ ਉਹ ਰੂਹ ਸਾਡੇ ਕੋਲ ਅੱਜ ਵਿਛੜ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਜਜ਼ਬਾਤ ਨੇ ਤੁਹਾਡੇ?
ਮੈਂ ਤੇ ਗੁਰਪ੍ਰੀਤ ਘੁੱਗੀ ਉਹਨਾਂ ਨੇ ਉਹਨਾਂ ਦੇ ਸੰਸਕਾਰ ਦੇ ਮੌਕੇ ਤੇ ਦੋ ਲਾਈਨਾਂ ਕਹੀਆਂ ਬਈ ਅੱਖ ਖੁੱਲੀ ਤਾਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ।
ਹੂੰ
ਇਹ ਤੇ ਪਤਾ ਨਹੀਂ ਲੱਗਾ ਬਈ ਅੱਖ ਮਾੜੀ ਲੱਗੀ ਤਾਂ ਉਹ ਸਵਾਰੀ ਉਤਰ ਗਈ।
ਜੀ
ਹੁਣ ਜਿਹਦਾ ਜਿਹਦਾ ਸਟਾਪੇਜ ਆਉਣਾ ਆ ਲਾਈਫ ਦੇ ਵਿੱਚ, ਉਹ ਪਰਮਪਿਤਾ ਪਰਮਾਤਮਾ ਜਾਣਦਾ ਅਗਲਾ ਸਟਾਪੇਜ ਕਿਹਦਾ ਆ।
ਜੀ
ਤੇ ਸਾਡੇ ਹੱਥ ਵੱਸ ਤਾਂ ਦਵਿੰਦਰ ਜੀ ਇਹ ਹੈ ਨਹੀਂ।
ਜੀ ਸਰ।
ਸੋ ਬਹੁਤ ਵੱਡਾ ਮੁਕਾਮ ਹਾਸਲ ਕਰਕੇ ਗਏ ਆ, ਤੇ ਮੈਂ ਕਹਿੰਦਾ ਪਰਮਪਿਤਾ ਪਰਮਾਤਮਾ ਉਹਨਾਂ ਨੂੰ ਚਲੋ ਆਪਣੇ ਚਰਨਾਂ 'ਚ ਨਿਵਾਸਾ ਦੇਵੇ। ਸੋ ਸਾਨੂੰ ਮਾਤਮ ਤਾਂ ਨਹੀਂ ਬਹੁਤਾ ਮਨਾਉਣਾ ਚਾਹੀਦਾ, ਕਿਉਂਕਿ ਉਹ ਉਹਨਾਂ ਨੇ ਜੋ ਕੰਮ ਕਰ ਗਏ ਆ, ਪਿੱਛੇ ਆਪਣੀਆਂ ਲੀਹਾਂ ਛੱਡ ਗਏ ਆ, ਉਹ ਏਡੀਆਂ ਵੱਡੀਆਂ ਵੀ ਉਹਨਾਂ ਦਾ ਮੇਰਾ ਖਿਆਲ ਵੀ ਮੁਕਾਬਲਾ ਕਰਨਾ ਬਹੁਤ ਔਖਾ।
ਹੂੰ ਜੀ ਜੀ। ਰਿਪਲੇਸਮੈਂਟ ਹੈ ਨਹੀਂ ਕੋਈ ਉਹਨਾਂ ਦੀ।
ਨਹੀਂ, ਕਿਉਂਕਿ ਇੱਕ ਨਾ ਮੈਂ ਤੁਹਾਨੂੰ ਦੱਸਦਾ ਗੱਲ ਵੀ ਹੀਰੋ ਫਿਲਮ ਦਾ ਹੁੰਦਾ ਉਹਦੇ ਵਿੱਚ ਹੀਰੋ ਨੂੰ ਸੋਚ ਕੇ ਸਭ ਕੁਝ ਸਕ੍ਰਿਪਟ ਲਿਖੀ ਜਾਂਦੀ ਹੈ, ਫਿਲਮਾਂ ਲਿਖੀਆਂ ਜਾਂਦੀਆਂ, ਸੀਰੀਅਲ ਲਿਖੇ ਜਾਂਦੇ।
ਜੀ,
ਕਾਮੇਡੀਅਨ ਦਾ ਉਹਦੇ ਵਿੱਚ ਯੋਗਦਾਨ ਕਿੰਨਾ ਕੁ ਹੁੰਦਾ? ਤੀਹ ਪਰਸੈਂਟ, ਚਾਲੀ ਪਰਸੈਂਟ ਮੈਕਸੀਮਮ, ਤੇ ਦਸਾਂ ਡਾਇਲੌਗ ਚੋਂ ਕਿਤੇ ਇੱਕ ਡਾਇਲੌਗ ਆਉਂਦਾ।
ਹੂੰ
ਲੇਕਿਨ Jaswinder Bhalla ਇੱਕ ਐਸੀ ਸ਼ਖਸੀਅਤ ਇੱਕ ਐਸਾ ਮਤਲਬ ਉਹਨਾਂ ਨੇ ਕਾਮੇਡੀਅਨ ਜਿਨ੍ਹਾਂ ਨੂੰ ਮੱਦੇਨਜ਼ਰ ਰੱਖ ਕੇ ਸਕ੍ਰਿਪਟਿੰਗ ਕੀਤੀ ਜਾਂਦੀ ਸੀ, ਕਰੈਕਟਰ ਵਾਈਜ਼ ਵੀ ਇਹ ਫਿਲਮ ਮਤਲਬ ਹੀਰੋ ਜਿੰਨਾ ਕੁ ਮੋਢਿਆਂ ਤੇ ਲੈ ਕੇ ਫਿਲਮ ਨੂੰ ਚੱਲਦਾ ਤੇ ਓਨਾ ਹੀ Jaswinder Bhalla ਸਾਹਿਬ ਫਿਲਮ ਨੂੰ ਮੋਢਿਆਂ ਤੇ ਲੈ ਕੇ ਚੱਲਦੇ ਸੀ।
ਜੀ, ਜੀ, ਕਰੈਕਟਰ ਵਾਈਜ਼ ਉਹਨਾਂ ਦੇ ਕਰੈਕਟਰ ਜੀ। ਪਹਿਲੀ ਵਾਰ ਤੁਹਾਡੀ ਮੁਲਾਕਾਤ ਕਦੋਂ ਹੋਈ ਸੀ ਭੱਲਾ ਸਾਹਿਬ ਦੇ ਨਾਲ?
ਮੇਰੀ ਪਹਿਲੀ ਵਾਰੀ ਮੈਂ ਉੱਨੀ ਸੌ ਨੜਿਨਵੇਂ 'ਚ ਅਸੀਂ ਮੈਂ ਜਸਪਾਲ ਭੱਟੀ ਸਾਹਿਬ ਨਾਲ ਕੰਮ ਕਰਦਾ ਸੀ, ਉਦੋਂ ਮਾਹੌਲ ਠੀਕ ਹੈ ਬਣਾਈ ਸੀ ਮੈਂ ਉਹਨਾਂ ਦਾ as chief assistant director film ਕੀਤੀ ਹੈ ਜੀ ਉਹ।
ਜੀ।
ਉਹਦੇ ਵਿੱਚ ਉਹਨਾਂ ਨੇ ਫਿਰ ਇੱਕ ਇੰਸਪੈਕਟਰ ਦੀ ਭੂਮਿਕਾ ਨਿਭਾਈ ਸੀ ਤੇ ਭੱਟੀ ਸਾਹਿਬ ਉਹਨਾਂ ਦੇ ਬਹੁਤ ਫੈਨ ਸੀ।
ਜੀ। ਅੱਛਾ ਜੀ, ਭੱਲਾ ਸਾਹਿਬ ਦੇ ਦੋਨੇ ਲੈਜੈਂਡ ਨੇ ਉਹ ਜੀ।
ਹਾਂ, ਭੱਲਾ ਸਾਹਿਬ ਦੇ ਲੈਜੈਂਡ। ਤੇ ਕਹਿੰਦੇ ਯਾਰ Jaswinder Bhalla ਹੋਣਾਂ ਕੋਲ ਇਹ ਕੰਮ ਕਰਾਉਣਾ ਇੰਸਪੈਕਟਰ ਦਾ ਰੋਲ।
ਹੂੰ
ਤੇ ਉਹ ਉਹ ਮਤਲਬ ਆਂਦੇ ਹੀ ਉਹਨਾਂ ਨੇ ਭੱਟੀ ਸਾਹਿਬ ਨੂੰ ਕਿਹਾ, ਕਹਿੰਦੇ ਭਾਜੀ ਮੈਂ ਇੱਕ ਚੀਜ਼ ਦੇਣੀ ਹੈ ਵੀ ਆਹ ਮੇਰਾ ਸਾਰਾ ਕੁਝ ਠੀਕ ਹੈ ਸਕ੍ਰਿਪਟ।
ਹੂੰ
ਤੇ ਉਹ ਤਕੀਆ ਕਲਾਮ ਦੇ ਬਹੁਤ ਮਤਲਬ ਉਹਨਾਂ ਦਾ ਮਸ਼ਹੂਰ ਹੋਇਆ ਐਂਡ ਤੱਕ। ਦੇਖੋ ਕਿੱਦਾਂ ਮੈਂ ਤਾਂ ਪਾ ਦੂੰ ਪੜ੍ਹਨੇ, ਉਹ ਮਾਹੌਲ ਠੀਕ ਦੇ ਵਿੱਚ ਉਹਨਾਂ ਦਾ ਬਹੁਤ ਮਸ਼ਹੂਰ ਹੋਇਆ।
ਜੀ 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 ਪੜ੍ਹਨੇ ਜੀ।
ਔਰ ਉਹ ਕਰੈਕਟਰ ਵੀ ਛੋਟਾ ਜਿਹਾ ਕਰੈਕਟਰ ਸੀ ਉਹਦੇ 'ਚ, ਲੇਕਿਨ ਮਤਲਬ ਬਹੁਤ ਮਕਬੂਲ ਹੋਇਆ ਜੀ ਉਹ ਕਰੈਕਟਰ ਇੰਸਪੈਕਟਰ ਦਾ।
ਹੂੰ ਮਕਬੂਲ ਹੋਇਆ ਸੀ, ਕਿਉਂਕਿ ਸਰ ਮੈਨੂੰ ਲੱਗਦਾ ਕਿ ਉਸ ਸਮੇਂ ਦੇ ਵਿੱਚ ਨਾ ਜ਼ਿਆਦਾ ਤਕੀਆ ਕਲਾਮ ਚੱਲਦੇ ਨਹੀਂ ਸੀ, ਇਹ ਰੀਤ ਵੀ ਇਹਨਾਂ ਨੇ ਸਟਾਰਟ ਕੀਤੀ ਸੀ I think, ਮੈਨੂੰ ਲੱਗਦਾ।
ਹਾਂਜੀ ਹਾਂਜੀ, ਉਹਨਾਂ ਦੇ ਉਸ ਤੋਂ ਬਾਅਦ ਮੈਂ ਤਾਂ ਪਾ ਦੂੰ ਪੜ੍ਹਨੇ ਤੋਂ ਬਾਅਦ ਫਿਰ ਉਹਨਾਂ ਦੇ ਤੁਹਾਨੂੰ ਪਤਾ ਜੀ ਜਿੰਨੀਆਂ ਵੀ ਫਿਲਮਾਂ ਆਈਆਂ ਉਹ ਮੈਂ ਆਪਣਾ ਜਿੰਨੇ ਜੰਮੇ ਓਨੇ ਨਿਕੰਮੇ, ਉਹ ਨਾ ਮਜ਼ਾ ਨਾ ਸਵਾਦ, ਐਵੇਂ ਨਹੀਂ ਪਾਇਆ।
ਹੂੰ ਜੀ ਜੀ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ
ਉਹ ਅੱਜ ਤੱਕ ਬੱਚੇ ਬੱਚੇ ਦੇ ਮੂੰਹ ਤੇ ਆ ਜੀ ਫਿਲਮ, ਚਾਹੇ ਡਾਇਲੋਗ ਦੂਜੇ ਯਾਦ ਨਾ ਹੋਣ, ਪਰ ਉਹਨਾਂ ਦੇ ਤਕੀਆ ਕਲਾਮ ਜਾਂ ਟੈਗ ਲਾਈਨ ਜੇ ਆਪਾਂ ਕਹਿੰਦੇ ਆ ਬਹੁਤ ਮਕਬੂਲ ਹੋਈਆਂ ਜੀ।
ਜੀ।
ਮਤਲਬ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਸ਼ਲਾਘਾ ਹੋਈ ਇਸ ਗੱਲ ਦੀ।
ਸਰ ਜਿੱਦਾਂ ਦੇ Jaswinder Bhalla ਪਰਦੇ ਤੇ ਦਿਖਦੇ ਸਨ, ਠੰਡਾ ਸੁਭਾਅ, ਮਜ਼ਾਕੀਆ, ਚੁਟਕਲੇ, ਪੰਚ ਮਾਰਨੇ, ਇਹੀ ਸੁਭਾਅ ਉਹਨਾਂ ਦਾ ਪਰਸਨਲ ਲਾਈਫ, ਨਾਰਮਲ ਲਾਈਫ ਦੇ ਵਿੱਚ ਸੀਗਾ? ਆਫ the record ਇਹੀ ਸੁਭਾਅ ਸੀ?
ਇਹ ਇੱਕ ਨਾ ਦੇਖੋ ਉਹ ਸੁਭਾਅ ਤਾਂ ਕਮੇਡੀਅਨ ਦਾ ਮਤਲਬ ਸਾਰਿਆਂ ਦਾ ਚਲੋ ਮਜ਼ਾਕੀਆ ਹੀ ਹੁੰਦਾ ਆਮ ਤੌਰ ਤੇ।
ਹੂੰ ਹੂੰ
ਸੈੱਟ ਦੇ ਉੱਤੇ ਉਹ ਸਾਰਾ ਸ਼ੁਗਲ ਮੇਲਾ ਹੀ ਚੱਲਦਾ ਸੀਗਾ ਹਰ ਵੇਲੇ।
ਜੀ ਜੀ ਜੀ
ਉਹ ਕੋਈ ਵੀ ਹੀਰੋ ਹੀਰੋਇਨ ਜੇ ਉਹਨਾਂ ਨੇ ਕੋਈ ਨਾ ਕੋਈ ਮਜ਼ਾਕ ਮਸ਼ਕਰੀ ਕਰੀ ਜਾਣੀ ਹੈ।
ਹੂੰ
ਲੇਕਿਨ ਉਹਨਾਂ ਦਾ ਮੈਂ ਤੁਹਾਨੂੰ ਦੱਸਦਾ ਵੀ ਸਕ੍ਰਿਪਟਿੰਗ ਜਿਹੜੀ ਸੀਗੀ, ਜਦੋਂ ਸਕ੍ਰਿਪਟ ਦੇ ਵਿੱਚ ਇਨਵੋਲਵ ਹੁੰਦੇ ਸੀ ਉਦੋਂ ਇੰਨਾ ਸੀਰੀਅਸ ਹੁੰਦੇ ਸੀਗੇ ਕਿ ਮਤਲਬ ਉਹਨਾਂ ਨੇ ਸੀਰੀਅਸ ਰਹਿ ਕੇ ਤੇ ਉਹਦੇ ਚੋਂ ਕਾਮੇਡੀ ਕੱਢਦੇ ਸੀਗੇ।
ਹੂੰ ਹੂੰ ਹੂੰ
ਇੱਕ ਸੀਨ ਚਾਹੇ ਉਹ ਇੱਕ ਮਿੰਟ ਦਾ, ਲੇਕਿਨ ਦੋ ਦੋ ਘੰਟੇ ਉਹਨਾਂ ਨੂੰ ਸੈੱਟ ਤੇ ਅਸੀਂ ਆਵਾਜ਼ ਮਾਰਦੇ ਰਹਿਣਾ।
ਹੂੰ
ਮੈਨੂੰ ਯਾਦ ਆ ਜੀ, ਮੈਂ ਇੱਕ ਸੀਰੀਅਲ ਕੀਤਾ ਸੀ ਪੰਗਾ ਹੀ ਪੈ ਗਿਆ, ਇਹ ਬਹੁਤ ਪਹਿਲਾਂ ਕੀਤਾ।
ਹੂੰ
ਤੇ ਉਹ ਪੰਗਾ ਪੈ ਗਿਆ ਦੇ ਵਿੱਚ ਮੈਂ ਸੈੱਟ ਰੈਡੀ ਹੋਣਾ, ਸਾਰੇ ਆਰਟਿਸਟ ਰੈਡੀ ਹੋਣੇ, ਤਾਂ ਉਹਨਾਂ ਨੇ ਅੰਦਰ ਕਮਰੇ 'ਚ ਵੜੇ ਹੋਣਾ ਤੇ ਲਿਖੀ ਜਾਣਾ ਲਿਖੀ ਜਾਣਾ। ਮੈਂ ਕਿਹਾ ਭੱਲਾ ਸਰ ਸੈੱਟ ਸ਼ਾਟ ਰੈਡੀ ਆ, ਆ ਜਾਓ।
ਹੂੰ
ਕਹਿੰਦੇ ਭਾਜੀ ਦੋ ਮਿੰਟ ਮੈਨੂੰ ਬਸ ਕਸ਼ਯਪ ਸਾਹਿਬ ਕਰ ਲੈਣ ਦਿਓ।
ਹੂੰ
ਉਹ ਐਂਡ ਤੱਕ ਆਪਣਾ ਪੂਰਾ ਹੰਡਰਡ ਪਰਸੈਂਟ ਝੋਕ ਦਿੰਦੇ ਸੀ।
ਹੂੰ।
ਤੇ ਉਹਨਾਂ ਦੇ ਬਾਰੇ ਬੜਾ ਮਸ਼ਹੂਰ ਸੀ ਵੀ ਆਮ ਤੌਰ ਤੇ ਨਾ ਜਿਹੜੀ ਸਕ੍ਰਿਪਟਿੰਗ ਹੁੰਦੀ ਹੈ ਫਿਲਮ ਦੀ, ਉਹ ਕਾਮੇਡੀ ਦੇ ਵਿੱਚ ਸੱਤਰ ਪਰਸੈਂਟ ਅਗਰ ਤੁਸੀਂ ਲਿਖ ਲੈਂਦੇ ਆ ਕਾਮੇਡੀ, ਤੇ ਸੈੱਟ ਤੇ ਜਾ ਕੇ ਇੰਪਰੋਵਾਈਜ਼ੇਸ਼ਨ ਹੰਡਰਡ ਪਰਸੈਂਟ ਉਹਨੂੰ ਕਰ ਦਿੰਦੇ ਆਰਟਿਸਟ ਜਿਹੜੇ ਜਿਹੜੇ ਹੁੰਦੇ ਆਪਣੀ ਇਨਵੋਲਵਮੈਂਟ ਦੇ ਨਾਲ।
ਜੀ ਜੀ ਜੀ। ਜੀ
ਲੇਕਿਨ ਇਹਨਾਂ ਕੋਲ ਤੁਸੀਂ ਪੰਜਾਹ ਪਰਸੈਂਟ ਵੀ ਸਕ੍ਰਿਪਟ ਲੈ ਕੇ ਚੱਲ ਜਾਓ ਤੇ ਇਹਨਾਂ ਨੇ ਆਪਣਾ ਸਾਰਾ ਝੋਂਕ ਕੇ, ਸਾਰਾ ਕੁਝ ਆਪਣਾ ਲਾ ਕੇ ਤੇ ਉਹਨੂੰ ਹੰਡਰਡ ਵਨ ਪਰਸੈਂਟ ਮਤਲਬ ਉਹ ਸ਼ੋਰ ਕਰ ਦਿੰਦੇ ਸੀ ਵੀ ਕਾਮੇਡੀ ਇੰਨੀ ਅੰਦਰ ਇਹਨਾਂ ਦੇ ਭਰੀ ਹੋਈ ਸੀ।
ਸਰ, ਸੈੱਟ ਦੀ ਜੇ ਹੁਣ ਆਪਾਂ ਗੱਲ ਕਰੀਏ, ਕਿਸੇ ਫਿਲਮ ਦੇ ਸੈੱਟ ਤੇ ਜਾਂ ਛਣਕਾਟੇ ਦੇ ਸੈੱਟ ਤੇ, ਕਿਉਂਕਿ ਸਕ੍ਰਿਪਟਿੰਗ ਤਾਂ ਖੁਦ ਇਹ ਆਪ ਕਰਦੇ ਹੁੰਦੇ ਸੀਗੇ, ਡਾਇਲੋਗ ਇਹਨਾਂ ਦੇ ਆਪਣੇ ਹੁੰਦੇ, ਸਾਰਾ ਕੁਝ ਆਪ ਹੀ ਕਰਦੇ ਸੀਗੇ।
ਆਪ ਕਰ ਮੋਸਟਲੀ ਆਪ ਹੀ ਕਰਦੇ ਸੀ। ਹਾਂਜੀ,
ਕਈ ਵਾਰ ਕਿਸੇ ਨੇ ਕੋਈ ਸਕ੍ਰਿਪਟ ਲਿਖੀ ਹੋਵੇ, ਕਿਸੇ ਡਾਇਰੈਕਟਰ, ਪ੍ਰੋਡਿਊਸਰ ਜਾਂ ਕਿਸੇ ਰਾਈਟਰ ਨੇ ਲਿਖੀ ਹੋਵੇ, ਤਾਂ ਇੰਪਰੋਵਾਈਜ਼ੇਸ਼ਨ ਖੁਦ ਕਰਦੇ ਹੁੰਦੇ ਸੀਗੇ ਉਸ ਡਾਇਲੋਗ ਨੂੰ ਜਾਂ ਉਸ ਕਰੈਕਟਰ ਨੂੰ ਜਾਂ ਸੀਨ ਨੂੰ ਖੁਦ ਕ੍ਰੀਏਟ ਕਰਦੇ ਹੁੰਦੇ ਸੀਗੇ ਵੀ ਇਸ ਤਰ੍ਹਾਂ ਇਦਾਂ ਕਰ ਲਓ ਜਾਂ ਇਦਾਂ ਕਰ ਲਓ?
ਮੈਂ ਉਹ ਹਾਂਜੀ ਹਾਂਜੀ ਮੈਂ ਦੱਸਦਾ ਸੀ, ਇੱਕ ਮੈਂ ਫਿਲਮ ਕੀਤੀ ਸੀ ਜੀਜਾ ਜੀ ਨਾਲ, ਸੌਰੀ ਜੀਜਾ ਜੀ ਨਹੀਂ, ਉਹ ਤਾਂ ਜਸਪਾਲ ਭੱਟੀ ਸਾਹਿਬ ਨਾਲ ਸੀ, ਘਰ ਜਵਾਈਆਂ ਦਾ, ਸੇਮ ਹੀ ਨਾਮ ਇਹਨਾਂ ਦੇ, ਘਰ ਜਵਾਈਆਂ ਦਾ ਇੱਕ ਮੈਂ ਫਿਲਮ ਕੀਤੀ ਸੀ।
ਜੀ ਜੀ ਜੀ
ਉਹ ਪ੍ਰੋਫੈਸਰ ਸਤੀਸ਼ ਟੰਡਨ ਸਾਡੇ ਰਾਈਟਰ ਨੇ ਇੱਥੇ ਜਲੰਧਰ ਤੋਂ ਹੀ, ਉਹਨਾਂ ਨੇ ਲਿਖੀ ਸੀ ਜੀ।
ਜੀ ਜੀ।
ਉਹ ਮੈਂ ਇਹਨਾਂ ਕੋਲ ਲੈ ਕੇ ਗਿਆ ਤਾਂ ਕਹਿੰਦੇ ਥੋੜ੍ਹੀ ਹੋਰ ਯਾਰ ਇਹਨੂੰ ਕਰੋ ਕੁਛ ਇਹਨੂੰ।
ਹੂੰ।
ਅਸੀਂ ਕੀਤੀ, ਫਿਰ ਕਹਿੰਦੇ ਤੁਸੀਂ ਹੁਣ ਆਪਾਂ ਇਹਨੂੰ ਸੈੱਟ 'ਤੇ ਹੀ ਕਰਾਂਗੇ ਕਿਸੇ।
ਅੱਛਾ, ਆਪ ਹੀ।
ਹਾਂ, ਫਿਰ ਉਹਨਾਂ ਨੇ ਜੀ ਉਹ 'ਚ ਪੂਰੀ ਵਾਹ ਲਾਈ।
ਹੂੰ।
ਤੇ ਮੈਂ ਉਹਦੀ ਤੁਹਾਨੂੰ ਮਤਲਬ ਐਜ਼ ਹਿਊਮਨ ਬੀਇੰਗ ਉਹਨਾਂ ਦੀ ਗੱਲ ਦੱਸਦਾ ਜੀ, ਇਹ ਫਿਲਮ ਕਿੱਦਾਂ ਮੈਨੂੰ ਮਿਲੀ। ਟੀ ਸੀਰੀਜ਼ ਵਾਲਿਆਂ ਨੇ ਇਹ ਫਿਲਮ ਰਿਲੀਜ਼ ਕੀਤੀ ਸੀ ਤੇ ਮੈਂ ਜਦੋਂ ਉੱਥੇ ਦਿੱਲੀ ਗੁਲਸ਼ਨ ਜੀ ਤੋਂ ਬਾਅਦ ਦਰਸ਼ਨ ਜੀ ਦੇਖਦੇ ਹੁੰਦੇ ਸੀ ਕੰਮ ਸਾਰਾ, ਤੇ ਮੈਂ ਉੱਥੇ ਚਲਾ ਗਿਆ ਤੇ ਉੱਥੇ ਕੰਟਰੈਕਟ ਇਹ ਮੈਂ ਸਬਜੈਕਟ ਸੁਣਾਇਆ ਉਹਨਾਂ ਨੂੰ ਘਰ ਜਵਾਈਆਂ ਦਾ, ਤੇ ਉਹ ਜਿਹੜੇ ਟੀ ਸੀਰੀਜ਼ ਦੇ ਮਾਲਕ ਸੀ ਦਰਸ਼ਨ ਜੀ, ਉਹ ਕਹਿੰਦੇ ਵੀ ਯਾਰ ਇਸਮੇਂ ਭੱਲਾ ਜੀ ਕੋ ਲੈ ਲਓ, ਉਹ ਠੀਕ रहेंगे।
ਜੀ। ਜੀ। ਹੂੰ ਹੂੰ ਹੂੰ
ਤੇ ਮੈਂ ਤਾਂ ਛਣਕਾਟੇ ਛਣਕੂਟੇ ਕਰ ਚੁੱਕਾ ਸੀ, ਉਹਨਾਂ ਨਾਲ ਕਾਫੀ ਕੰਮ ਕਰ ਚੁੱਕਾ ਸੀ, ਤੇ ਮੈਂ ਕਿਹਾ ਕੋਈ ਨਾ ਭੱਲਾ ਜੀ ਨਾਲ ਕਰ ਲੈਣੇ ਗੱਲ।
ਜੀ। ਹੂੰ।
ਮੈਂ ਭੱਲਾ ਸਾਹਿਬ ਨੂੰ ਕਿਹਾ ਵੀ ਭੱਲਾ ਸਾਹਿਬ ਇਹ ਇੱਦਾਂ ਇੱਦਾਂ ਇੱਕ ਪ੍ਰੋਜੈਕਟ ਟੀ ਸੀਰੀਜ਼ ਨਾਲ ਕਰ ਰਿਹਾ। ਕਹਿੰਦੇ ਯਾਰ ਕਰੋ ਮਹਾਰਾਜ ਕਰਾਂਗੇ।
ਹੂੰ।
ਉਹ ਮੈਂ ਪ੍ਰੋਜੈਕਟ ਕਰਕੇ ਤੇ ਮੈਂ ਲੁਧਿਆਣੇ ਜਦੋਂ ਇਹਨਾਂ ਕੋਲ ਪਹੁੰਚਿਆ, ਮੈਂ ਕਿਹਾ ਆਹ ਕਰ ਲਿਆ ਜੀ। ਕਹਿੰਦੇ ਠੀਕ ਆ। ਤੇ ਜਦੋਂ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਇੰਨੀ ਅਮਾਊਂਟ 'ਚ ਇਹ ਠੇਕਾ ਕਰ ਆਇਆ ਫਿਲਮ ਦਾ।
ਜੀ।
ਉਹ ਕਹਿੰਦੇ ਯਾਰ ਇੰਨੇ ਕੁ ਪੈਸੇ ਤਾਂ ਮੈਂ ਲੈਣੇ ਸੀਗੇ, ਤੁਸੀਂ ਇਹ ਕੀ ਕੰਮ ਕੀਤਾ?
ਭੱਲਾ ਸਾਹਿਬ ਕਹਿੰਦੇ,
ਭੱਲਾ ਸਾਹਿਬ ਕਹਿੰਦੇ ਕਹਿੰਦੇ ਇਹ ਤਾਂ ਸਾਰਾ ਪ੍ਰੋਜੈਕਟ ਤੁਸੀਂ ਇੰਨੇ 'ਚ ਕਰ ਲਿਆਏ।
ਹਾਂ।
ਲੇਕਿਨ ਉਹਨਾਂ ਦੀ ਦਿਆਨਤਦਾਰੀ ਜਾਂ ਵੱਡਾ ਦਿਲ, ਕਹਿੰਦੇ ਹੁਣ ਤੁਸੀਂ ਠੇਕਾ ਫੜ ਲਿਆ, ਕੋਈ ਨਾ ਮੈਂ ਫਿਲਮ ਕਰੂੰਗਾ।
ਹੂੰ। ਹੂੰ।
ਅੱਛਾ, ਮਨਾ ਨਹੀਂ, ਆਹ ਦੇਖੋ ਤੁਸੀਂ, ਆਹ ਜਿਹੜਾ ਇਨਸਾਨ ਵੱਡਾ ਬਣਦਾ ਜੀ ਐਵੇਂ ਨਹੀਂ ਬਣਦਾ।
ਮਨ ਮਨਾ ਨਹੀਂ ਕੀਤਾ ਉਹਨਾਂ ਨੇ? ਜੀ ਜੀ, ਐਵੇਂ ਨਹੀਂ ਬਣਦਾ।
ਕਹਿੰਦੇ ਤੁਸੀਂ ਜੋ ਦੇਣਾ ਹੋਊਗਾ ਦੇ ਦਿਓ, ਲੇਕਿਨ ਫਿਲਮ ਆਪਾਂ ਹੁਣ ਤੁਸੀਂ ਜਦੋਂ ਕਰ ਹੀ ਲਿਆ ਤਾਂ ਫੇਰ ਕੀ ਸੋਚਣਾ, ਪਰ ਇਹਨੂੰ ਵੱਡਾ ਬਣਾਈਓ ਤੁਸੀਂ, ਕੋਈ ਆਪ ਨਾ ਜੇਬ 'ਚ ਪੈਸੇ ਪਾਈਓ ਮੈਨੂੰ ਕਹਿੰਦੇ।
ਹਾਂ। ਜੀ ਜੀ।
ਮੈਂ ਕਹਿੰਦਾ ਯਾਰ ਭੱਲਾ ਸਾਹਿਬ ਹੁਣ ਤੁਸੀਂ ਜਦੋਂ ਕਰਤੀ ਆ।
ਹੂੰ।
ਖੈਰ ਉਹ ਅਸੀਂ ਵੱਡੀ ਸਟਾਰ ਕਾਸਟ ਨੂੰ ਬੜੇ ਵੱਡੇ ਉਹਦੇ 'ਚ ਸੀਗੇ ਜੀ ਬੰਦੇ ਸਾਰੇ, ਕੀਤੀ ਫਿਲਮ ਉਹ।
ਜੀ ਜੀ।
ਉਹ ਜਦੋਂ ਫਿਲਮ ਤਿਆਰ ਹੋ ਗਈ ਜੀ, ਮੈਂ ਸਬਮਿਟ ਕਰਨ ਗਿਆ ਟੀ ਸੀਰੀਜ਼ ਦੇ ਆਫਿਸ, ਤੇ ਉਹ ਮੈਨੂੰ ਇੱਕ ਸ਼ਿਮਾਰੂ ਕੰਪਨੀ ਵਾਲਿਆਂ ਨੂੰ ਉਹ ਫਿਲਮ ਦਿਖਾਈ ਸੀ ਮੈਂ, ਉਹਨਾਂ ਦੇ ਜਿਹੜਾ ਸੀਓ ਸੀ ਉਹਨਾਂ ਦਾ ਮੈਨੂੰ ਫੋਨ ਆ ਗਿਆ।
ਹੂੰ ਹੂੰ ਹੂੰ
ਜਿੰਨੇ 'ਚ ਮੈਂ ਇਹ ਟੀ ਸੀਰੀਜ਼ ਨਾਲ ਕੀਤੀ ਸੀ ਫਿਲਮ, ਤੇ ਉਹ ਉਹਦੇ ਨਾਲੋਂ ਡਬਲ ਪੈਸੇ ਮੈਨੂੰ ਉਹ ਦੇਖ ਕੇ ਦੇਣ ਦੇਣ ਨੂੰ ਰਾਜ਼ੀ ਹੋ ਗਿਆ। ਕਹਿੰਦੇ ਜੀ ਆ ਟੀ ਸੀਰੀਜ਼ ਨੂੰ ਨਾ ਦਿਓ, ਤੁਸੀਂ ਉਹਨਾਂ ਦਾ ਐਡਵਾਂਸ ਮੋੜੋ, ਸਾਨੂੰ ਦਿਓ ਫਿਲਮ, ਇਹ ਸਾਨੂੰ ਪਸੰਦ ਆ ਗਈ ਹੈ।
ਹੂੰ ਅੱਛਾ ਜੀ।
ਮੈਂ ਉਦੋਂ ਪਰੇਸ਼ਾਨ ਹੋਇਆ, ਹੁਣ ਟੀ ਸੀਰੀਜ਼ ਦੇ ਆਫਿਸ ਮੈਂ ਪਹੁੰਚ ਗਿਆ।
ਹੂੰ
ਲੇਕਿਨ ਹੁਣ ਭੱਲਾ ਸਾਹਿਬ ਦੇਖੋ, ਜਿਨ੍ਹਾਂ ਨੇ ਫਿਲਮ ਮੈਨੂੰ ਸਾਰਾ ਉਹਨਾਂ ਦੇ ਛਤਰ ਛਾਇਆ 'ਚ ਕੀਤੀ, ਉਹਨਾਂ ਨੇ ਸਾਰਾ ਕੁਝ ਮੈਨੂੰ ਹੱਲਾਸ਼ੇਰੀ ਦਿੱਤੀ, ਤੇ ਮੈਂ ਉਹਨਾਂ ਤੋਂ ਪੁੱਛਣਾ, ਕਿਉਂਕਿ ਉਹਨਾਂ ਤੋਂ ਪੁੱਛੇ ਬਗੈਰ ਮੈਂ ਕਰ ਨਹੀਂ ਸਕਦਾ ਸੀ ਸੇਲ।
ਜੀ ਜੀ। ਜੀ।
ਮੈਂ ਉਹਨੂੰ ਪੁੱਛਿਆ, ਮੈਂ ਭੱਲਾ ਸਾਹਿਬ ਕਿੱਦਾਂ ਇਹ ਫਿਲਮ ਆਪਾਂ ਨੂੰ ਡਬਲ ਪੈਸੇ ਮਿਲ ਰਹੇ ਜੀ ਉਹਦੇ ਨਾਲੋਂ? ਕਹਿੰਦੇ ਆਹ ਕੰਮ ਨਹੀਂ ਕਰਨਾ।
ਹਾਏ ਹਾਏ ਹਾਏ, ਕਿਆ ਬਾਤ।
ਕਹਿੰਦੇ ਦੇਖੋ ਉਹਨਾਂ ਨੇ ਤੁਹਾਨੂੰ ਸਕ੍ਰਿਪਟ ਸੁਣੇ ਬਿਨਾਂ ਜਾਂ ਜੋ ਵੀ ਮੇਰੇ ਤੇ ਮਾਣ ਕੀਤਾ, ਤੁਹਾਡੇ ਤੇ ਕੀਤਾ, ਤੁਹਾਨੂੰ ਫਿਲਮ ਦਿੱਤੀ ਆ, ਅੱਜ ਤੁਹਾਨੂੰ ਉਹਦੇ ਭਾਵੇਂ ਦਸ ਗੁਣਾ ਪੈਸੇ ਮਿਲ ਜਾਣ।
ਜੀ ਜੀ ਹੂੰ
ਕਸ਼ਯਪ ਸਾਹਿਬ ਇਹ ਸਿੱਧੀ ਫਿਲਮ ਦੀ ਕਾਪੀ ਇਹਨਾਂ ਨੂੰ ਫੜਾ ਦਿਓ, ਆਪਾਂ ਇਹ ਨਹੀਂ ਕੰਮ ਕਰਨਾ, ਅਗਲੀ ਫਿਲਮ ਹੋਰ ਉਹਨਾਂ ਨਾਲ ਬਣਾ ਲਾਂਗੇ ਅਸੀਂ, ਫਿਰ ਬਾਅਦ ਚ ਉਹਨਾਂ ਨਾਲ ਬਣਾਈ ਫਿਲਮ ਇੱਕ।
ਹੂੰ ਹੂੰ
ਲੇਕਿਨ ਕਮਿਟਮੈਂਟ ਦੀ ਗੱਲ ਜੇ ਆ ਗਈ ਤੇ ਫਿਰ ਉਹ ਭਾਵੇਂ ਦਸ ਦਿਨ ਦੀ ਕਮਿਟਮੈਂਟ ਕਰਕੇ ਵੀਹ ਦਿਨ ਵੀ ਫਿਲਮ 'ਚ ਲੱਗ ਜਾਣ,
ਮਤਲਬ ਕਹਿਣ ਤੋਂ ਭਾਵ ਹੈ ਕਿ ਜ਼ੁਬਾਨ ਦੇ ਪੱਕੇ ਸੀ।
ਜ਼ੁਬਾਨ ਦੇ ਪੱਤੇ ਜਿਹੜੀ ਕਮਿਟਮੈਂਟ ਕਰ ਲਈ ਜੀ ਉਹ ਮਤਲਬ ਪਰਦੇ ਦੇ ਪਿੱਛੇ ਜਿਹੜੀਆਂ ਗੱਲਾਂ ਉਹ ਸ਼ਾਇਦ ਤੁਹਾਨੂੰ ਨਾ ਪਤਾ ਹੁਣ, ਅੱਗੇ ਲੋਕੀ ਕੀ ਗੱਲਾਂ ਕਰਦੇ ਆ, ਫਿਲਮ 'ਚ ਕੀ ਕਿਰਦਾਰ ਦੇਖਦੇ ਆ, ਉਹ ਅਸੀਂ ਤਾਂ ਹੰਢਾਇਆ ਜੀ ਇੰਨਾ ਚਿਰ।
ਜੀ। ਮੈਂ ਇਹੀ ਗੱਲ ਸਰ, ਉਹੀ ਗੱਲ ਮੈਂ ਇਸੇ ਕਰਕੇ ਅੱਜ ਤੁਹਾਡੇ ਨਾਲ ਅਸੀਂ ਮੁਲਾਕਾਤ ਕੀਤੀ, ਇੰਟਰਵਿਊ ਕਰਦੇ ਪਏ ਕਿ ਪਰਦੇ ਦੇ ਪਿੱਛੇ ਦੀਆਂ ਗੱਲਾਂ ਵੀ ਸਾਨੂੰ ਪਤਾ ਲੱਗਣ ਵੀ ਕਿਵੇਂ ਵਿਚਰਦੇ ਹੁੰਦੇ ਸੀਗੇ, ਕਿਉਂਕਿ ਇੱਕ ਸਪੌਟ ਵਾਲਾ ਵੀ ਜਿਹੜਾ ਹੁੰਦਾ ਹੈ ਨਾ, ਉਹ ਵੀ ਉਹ ਵੀ ਬੜੀ ਅਹਿਮੀਅਤ ਹੁੰਦੀ ਹੈ, ਕਿਉਂਕਿ ਇੱਕ ਫਿਲਮ ਦੇ ਵਿੱਚ ਆਪਾਂ ਕਹਿ ਸਕਦੇ ਕਿ ਸੌ ਤੋਂ ਡੇਢ ਸੌ ਬੰਦੇ ਦਾ ਘਰ ਚੱਲਦਾ ਹੈ।
ਬਿਲਕੁਲ।
ਸੋ ਮੈਂ ਉਹ ਪਰਦੇ ਦੇ ਪਿੱਛੇ ਜਿਹੜੀਆਂ ਗੱਲਾਂ ਉਹ ਜਾਣਨਾ ਚਾਹੁੰਦਾ ਕਿ ਭੱਲਾ ਸਾਹਿਬ ਕਿਵੇਂ ਵਿਚਰਦੇ ਹੁੰਦੇ ਸੀਗੇ, ਕਿਵੇਂ ਇੱਕ ਦੂਜੇ ਨਾਲ ਮੁਲਾਕਾਤ ਕਰਦੇ ਹੁੰਦੇ ਸੀ, ਕਿੰਨੇ ਕੁ ਵਜੇ ਸੈੱਟ ਤੇ ਲੇਟ ਤਾਂ ਨਹੀਂ ਹੁੰਦੇ ਸੀਗੇ?
ਨਹੀਂ, ਸੈੱਟ ਤੇ ਆ ਜਾਂਦੇ ਸੀ, ਕਦੀ ਲੇਟ ਨਹੀਂ ਹੋਏ ਇੱਦਾਂ।
ਹਾਂ,
ਉਹ ਮੈਂ ਤੁਹਾਨੂੰ ਦੱਸਿਆ ਕਮਿਟਡ ਬੰਦੇ ਸੀਗੇ, ਹਾਂ ਲੇਟ ਨਹੀਂ ਹੋਏ ਕਦੀ।
ਕਿਉਂਕਿ ਆਮ ਹਾਂ
ਕੋਈ ਕੁਦਰਤੀ ਕੋਈ ਪ੍ਰੋਬਲਮ ਆ ਜਾਏ, ਹੁਣ ਗੱਡੀ ਪੈਂਚਰ ਹੋ ਜਾਏ ਜਾਂ ਚਲੋ ਮੀਂਹ ਕਣੀ ਕੋਈ ਇੱਦਾਂ ਦਾ ਕਦੇ ਹੋਇਆ ਮਾੜਾ ਮੋਟਾ ਨਿਕਲੇ, ਆਲਮੋਸਟ ਪਹੁੰਚ ਜਾਂਦੇ ਸੀ ਟਾਈਮ 'ਤੇ, ਇੱਦਾਂ ਨਹੀਂ।
ਹਾਂ
ਉਹ ਬਹੁਤ ਮੈਂ ਕਿਹਾ ਜੀ ਸ਼ੂਟਿੰਗ ਦਾ ਸ਼ਡਿਊਲ ਮੇਰਾ ਇੱਕ ਵਾਰੀ ਨੌ ਕੁ ਵਜੇ ਤੱਕ ਦਾ ਸੀਗਾ ਜੀ, ਮੈਂ ਕਿਹਾ ਨੌ ਕੁ ਵਜੇ ਵਿਹਲੇ ਹੋ ਜਾਂਗੇ, ਲੇਕਿਨ ਬਾਰਾਂ ਇੱਕ ਵੱਜ ਗਏ, ਇੱਕ ਵਾਰੀ ਵੀ ਨਹੀਂ ਕਿਹਾ, ਬੈਠੇ ਰਹੇ ਚੁੱਪ ਕਰਕੇ।
ਜੀ ਹੂੰ ਅੱਛਾ
ਸਾਰੀ ਸਾਰੀ ਰਾਤ ਵੀ ਕਈ ਵਾਰੀ ਫਸ ਗਏ ਅਸੀਂ, ਇੱਦਾਂ ਦਾ ਕੁਝ ਹੋ ਗਿਆ ਕਿਸੇ ਆਰਟਿਸਟ ਕੋਲ ਨਹੀਂ ਹੋਇਆ, ਲੇਕਿਨ ਕਦੀ ਨਹੀਂ ਉਹਨਾਂ ਕਿਹਾ ਮੈਂ ਜਾਣਾ।
ਜੀ। ਕਿਆ
ਇਸ ਮਾਮਲੇ 'ਚ ਤਾਂ ਉਹਨਾਂ ਦੀ ਮੈਂ ਤਾਰੀਫ ਕਰੂੰਗਾ ਜੀ, ਉਹਨਾਂ ਨੇ ਕਦੇ ਤੰਗ ਨਹੀਂ ਕੀਤਾ। ਕਰਦੇ ਲੋਕੀ ਆਰਟਿਸਟ ਤੰਗ, ਲੇਕਿਨ ਕਦੇ ਤੰਗ ਨਹੀਂ ਕੀਤਾ।
ਜੀ ਕਰਦੇ ਆ ਕਰਦੇ ਆ। ਸਰ, ਤੁਸੀਂ ਨਵੇਂ ਆਰਟਿਸਟਾਂ ਦੇ ਨਾਲ ਵੀ ਹੁਣ ਕੰਮ ਕਰਦੇ ਪਏ ਹੋ, ਪਹਿਲਿਆਂ ਦੇ ਨਾਲ ਵੀ ਕੀਤਾ ਹੈ। ਪਹਿਲੇ ਵੇਲੇ ਆਰਟਿਸਟ ਜਿਹੜੇ ਆ ਤੇ ਹੁਣ ਦਿਆਂ ਦੇ ਵਿੱਚ ਕਿੰਨਾ ਕੁ ਫਰਕ ਆ? ਕੀ ਲੱਗਦਾ ਕਿ ਡਿਮਾਂਡਾਂ ਵੱਧ ਗਈਆਂ ਨੇ ਜਾਂ ਘੱਟ ਗਈਆਂ ਨੇ ਜਾਂ ਸੇਮ ਉਸੇ ਤਰ੍ਹਾਂ ਚੱਲਦਾ ਪਿਆ?
ਦੇਖੋ ਜੀ ਇਹ ਤਾਂ ਗੱਲਾਂ ਪਹਿਲਾਂ ਵੀ ਚੰਗੇ ਮਾੜੇ ਤਾਂ ਪਹਿਲਾਂ ਵੀ ਲੋਕ ਸੀਗੇ ਤੇ ਹੁਣ ਵੀ ਹੈਗੇ ਆ, ਤੇ ਉਹ ਉਹਦੇ ਵਿੱਚ ਤਾਂ ਕੋਈ ਖਾਸ ਮੈਨੂੰ ਲੱਗਦਾ ਨਹੀਂ।
ਹੂੰ ਹੂੰ
ਨਵੇਂ ਮੁੰਡੇ ਵੀ ਕਈ ਹੁਣ ਨਵੇਂ ਆਰਟਿਸਟ ਜਿਹੜੇ ਆਏ ਨੇ, ਹਾਂ ਉਹ ਵੀ ਬਹੁਤ ਮਿਹਨਤੀ ਹੈ ਜੀ।
ਮਿਹਨਤੀ ਨੇ। ਹੂੰ
ਕਿਉਂਕਿ ਪਹਿਲਾਂ ਤਾਂ ਹਾਲਾਂਕਿ ਦੇਖੋ ਜਿਹੜਾ ਸੋਰਸ ਸੀਗਾ ਤੁਹਾਨੂੰ ਪਲੇਟਫਾਰਮ ਸੀਗਾ ਉਹ ਮਤਲਬ ਲਿਮਟਿਡ ਹੁੰਦਾ ਸੀਗਾ, ਹੁਣ ਪਲੇਟਫਾਰਮ ਬਹੁਤ ਹੋ ਗਏ।
ਜੀ
ਜਦ ਤੱਕ ਤੁਹਾਡੇ ਅੰਦਰ ਕੁਝ ਨਹੀਂ ਹੈਗਾ ਉਦੋਂ ਤੱਕ ਤੁਸੀਂ ਆ ਨਹੀਂ ਸਕਦੇ।
ਹੂੰ ਹੂੰ ਹੂੰ।
ਇਸ ਕਰਕੇ ਸਿੰਸੈਰਿਟੀ ਕੰਮ ਦੇ ਪ੍ਰਤੀ, ਟੈਲੈਂਟ ਤੁਹਾਡਾ ਉਹ ਬਹੁਤ ਜ਼ਰੂਰੀ ਆ।
ਜੀ ਜੀ
ਮੁੰਡੇ ਅੱਜ ਕੱਲ੍ਹ ਦੇ ਵੀ ਐਵੇਂ ਕਹੀਏ ਬਹੁਤ ਵਧੀਆ ਨੇ ਜੀ ਜਿਹੜੇ ਕਰ ਰਹੇ ਨਵੇਂ ਕਮੇਡੀਅਨ, ਕਿਆ ਬਾਤ ਹੈ ਜੀ, ਮਾਸ਼ਾਅੱਲਾ ਬਹੁਤ ਵਧੀਆ ਨੇ।
ਜੀ ਜੀ। ਜਦੋਂ ਭੱਲਾ ਸਾਹਿਬ ਦੀ ਗੱਲ ਚੱਲਦੀ ਆ, ਸਭ ਤੋਂ ਪਹਿਲਾਂ ਜ਼ਿਕਰ ਚਾਚੇ ਚਤਰੇ ਦਾ ਤੇ ਛਣਕਾਟੇ ਦਾ ਆਉਂਦਾ ਆ, ਤੇ ਤੁਸੀਂ ਛਣਕਾਟੇ Direct ਕੀਤੇ ਉਹਨਾਂ ਦੇ, ਖੁਦ ਬਣਾਏ ਨੇ। ਸੋ ਉਸ ਬਾਰੇ ਦੱਸੋ, ਪਹਿਲਾ ਛਣਕਾਟਾ ਕਿਵੇਂ ਮਿਲਿਆ ਸੀ ਤਾਂ ਕਿਵੇਂ ਤੁਸੀਂ ਤਿਆਰ ਕੀਤਾ ਸੀ?
ਮੈਂ ਜਦੋਂ ਤੁਹਾਨੂੰ ਦੱਸਿਆ ਜੀ ਮਾਹੌਲ ਠੀਕ ਹੈ, ਜਸਪਾਲ ਭੱਟੀ ਉਹਨਾਂ ਨੇ ਕੀਤੀ ਤੇ ਅਸੀਂ ਪੋਸਟ ਪ੍ਰੋਡਕਸ਼ਨ ਦਾ ਕੰਮ ਕਰ ਰਹੇ ਸੀ ਬੰਬੇ, ਤੇ ਉੱਥੇ ਇਹਨਾਂ ਨੂੰ ਡਬਿੰਗ ਲਈ ਸੱਦਿਆ ਜੀ, ਤੇ ਉੱਥੇ ਇਹ ਡਬਿੰਗ ਵਾਸਤੇ ਭੱਲਾ ਸਾਹਿਬ ਆਏ ਸੀ ਫਿਲਮ ਦੀ।
ਜੀ। ਹੂੰ ਜੀ। ਹੂੰ
ਤੇ ਫਿਰ ਮੇਰਾ ਕੰਮ ਕੁਮ ਇਹਨਾਂ ਨੇ ਨਾਲ ਭੱਟੀ ਸਾਹਿਬ ਦੇ ਨਾਲ ਅਸੀਂ ਕਰੀਦਾ ਸੀ ਕੰਮ, ਐਜ਼ ਚੀਫ ਅਸਿਸਟੈਂਟ ਮੈਂ ਸੀਗਾ, ਆਲਮੋਸਟ ਡਬਿੰਗ ਡੁਬਿੰਗ ਦਾ ਕੰਮ ਮੈਨੂੰ ਸਾਰਾ ਕਰਨਾ ਪੈਂਦਾ, ਉੱਥੇ ਵੀ ਮੈਨੂੰ ਰਹੇ।
ਹੂੰ ਜੀ।
ਤੇ ਇਹਨਾਂ ਨੇ ਮੇਰੀ ਵਰਕਿੰਗ ਵੀ ਦੇਖੀ ਤੇ ਮੈਨੂੰ ਕਿਹਾ, ਕਹਿੰਦੇ ਯਾਰ ਆਪਾਂ ਛਣਕਾਟਾ ਕਰਨਾ ਇੱਕ, ਤੇ ਮੈਨੂੰ ਬਹੁਤਾ ਉਹਦੇ ਬਾਰੇ ਜਾਣਕਾਰੀ ਨਹੀਂ ਸੀ।
ਹੂੰ
ਅੱਛਾ ਮੈਂ ਤੁਹਾਨੂੰ ਬੜਾ ਇੰਟਰਸਟਿੰਗ ਗੱਲ ਦੱਸਦਾ ਵੀ ਮੈਂ ਕਿਹਾ ਕਰ ਦਿਆਂਗੇ ਜੀ, ਹੁਣ ਫਿਲਮਾਂ ਫੁਲਮਾਂ ਕਰ ਰਹੇ, ਛਣਕਾਟੇ ਵੀ ਕਰ ਦਿਆਂਗੇ। ਹੁਣ ਛਣਕਾਟੇ 'ਚ ਜਿਹੜੀ ਹੁੰਦੀ ਆ ਉਹ ਐਕਟਿੰਗ ਪਹਿਲਾਂ ਹੋ ਜਾਂਦੀ ਆ, ਡੱਬਿੰਗ ਅਸੀਂ ਬਾਅਦ 'ਚ ਉੱਥੇ ਬੁਲਾ ਕੇ ਆਰਟਿਸਟ ਨੂੰ ਕਰੀਦੀ ਆ।
ਜੀ। ਜੀ।
ਤੇ ਜਦੋਂ ਮੈਂ ਛਣਕਾਟਾ ਕਰਨ ਲਈ ਪਹੁੰਚਿਆ ਤੇ ਉੱਥੇ ਇਹਨਾਂ ਨੇ ਮੈਨੂੰ ਇੱਕ ਕੈਸੇਟ ਦਿੱਤੀ, ਆਡੀਓ ਸੁਣਾਈ, ਕਹਿੰਦੇ ਜੀ ਇਹਦੇ ਉੱਤੇ ਸਾਰਾ ਕੁਝ, ਅਸੀਂ ਤਾਂ ਸਕ੍ਰਿਪਟ ਤੇ ਕੰਮ ਕਰੀਦਾ ਸੀ, ਉਹ ਉਹਨਾਂ ਨੇ ਕੈਸੇਟ ਦਿੱਤੀ ਜਦ ਸਪੂਲ ਹੁੰਦਾ ਸੀ ਉਦੋਂ, ਉਹ ਮੈਨੂੰ ਦਿੱਤਾ ਤੇ ਮੈਂ ਆਡੀਓ ਸੁਣੀ, ਮੈਂ ਕਿਹਾ ਜੀ ਸਕ੍ਰਿਪਟ, ਕਹਿੰਦੇ ਸਕ੍ਰਿਪਟ ਨਹੀਂ ਅਸੀਂ ਤਾਂ ਭਾਜੀ ਇਹਦੇ ਉੱਤੇ ਸਾਰੀ ਫਿਲਮ।
ਹੂੰ ਹੂੰ ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਛਣਕਾਟਾ ਮਤਲਬ ਆਡੀਓ ਤਿਆਰ ਕਰਕੇ ਫਿਰ ਸ਼ੂਟ ਹੁੰਦਾ ਸੀ ਵੀਡੀਓ,
ਹਾਂਜੀ, ਇਹ ਮਤਲਬ
ਲਾਈਟ ਐਂਡ ਸਾਊਂਡ ਪਲੇ ਜਿੱਦਾਂ ਕਰੀਦੇ ਉਸ ਤਰ੍ਹਾਂ?
ਉਹ ਸਾਰਾ ਲਾਈਟ ਐਂਡ ਸਾਊਂਡ ਜਿੱਦਾਂ ਹੁੰਦਾ, ਅਸੀਂ ਲਾਈਟ ਐਂਡ ਸਾਊਂਡ ਤਾਂ ਕੀਤੇ ਹੋਏ ਸੀ, ਪਰ ਉਹ ਲਾਈਟ ਐਂਡ ਸਾਊਂਡ ਦਾ ਤੇ ਦੇਖੋ ਐਡੀ ਦੂਰ ਹੁੰਦਾ ਬੰਦਾ, ਉਹਦੀ ਡਿਸਟੈਂਸ ਉੱਤੇ ਡਬਿੰਗ ਅੱਗੇ ਪਿੱਛੇ ਸਿੰਕ ਮੈਚ ਹੋਵੇ ਨਾ, ਮੈਂ ਵੀ ਕੀਤੇ ਆ, ਉਹ ਹੋਵੇ ਨਾ ਹੋਵੇ, ਲੇਕਿਨ ਇਹਦੇ ਤਾਂ ਕਲੋਜ਼ ਲੱਗ ਰਹੇ ਤੇ ਇੱਥੇ ਬਿਲਕੁਲ ਟਾਈਟ ਅਸੀਂ ਕੰਮ, ਟੀਵੀ ਦਾ ਕੰਮ ਸਾਰਾ ਸੀਗਾ।
ਓਕੇ ਜੀ ਜੀ। ਲਿਪਸਿੰਗ ਕਰਨੀ। ਜੀ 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 ਜੀ।
ਸੋ ਮੈਂ ਬੜਾ ਜਾ ਕੇ ਮੈਂ ਕਿਹਾ ਓਹੋ, ਫਿਰ ਖੈਰ ਕੰਮ ਤੇ ਅਸੀਂ ਕੀਤਾ ਹੀ ਹੋਇਆ ਸੀ ਜੀ, ਕੀਤਾ ਮਤਲਬ ਉਹਦੇ ਤੇ ਸਾਨੂੰ ਆਈਆਂ ਮੁਸ਼ਕਲਾਂ ਮੈਨੂੰ ਪਹਿਲੇ ਛਣਕਾਟੇ 'ਚ, ਪਰ ਇੱਕ ਬੰਦਾ ਹੁਣ ਇਹਨਾਂ ਨੂੰ ਤਾਂ ਤਜਰਬਾ ਸੀ, ਇਹ ਆਪ ਰਿਕਾਰਡ ਕਰਦੇ ਸੀਗੇ ਭੱਲਾ ਸਾਹਿਬ, ਨੀਲੂ, ਆਪਣਾ ਬਾਲਾ ਜੀ, ਬਾਲਕੁਮਾਰ ਸ਼ਰਮਾ ਜੀ, ਤੇ ਇਹਨਾਂ ਨੂੰ ਤਾਂ ਤਜਰਬਾ ਕਰਦੇ ਸੀ, ਲੇਕਿਨ ਅਦਰ ਕਰੈਕਟਰ ਜਿਹੜੇ ਹੁੰਦੇ ਸੀ, ਜਿਹੜੇ ਮੈਂ ਬੁਲਾਉਂਦਾ ਸੀ, ਉਹ ਵਿਚਾਰੇ ਅੱਗੇ ਘਬਰਾ ਜਾਂਦੇ ਸੀ ਬਈ ਯਾਰ ਇੱਕ ਪਿੱਛੇ ਟੇਪ ਚੱਲ ਰਹੀ ਉਹਦੇ ਉੱਤੇ ਮੈਚ ਕਰਨੇ ਆ।
ਜੀ ਜੀ ਜੀ। ਹੂੰ ਹੂੰ
ਸੋ ਉਹ ਮੈਨੂੰ ਮੇਰੇ ਲਈ ਇੱਕ ਨਵਾਂ ਤਜਰਬਾ ਸੀ, ਲੇਕਿਨ ਅਸੀਂ ਉਹ ਕੰਮ ਕੀਤਾ।
ਹਾਂਜੀ।
ਤੇ ਉਹ ਦੋ ਹਜ਼ਾਰ ਤਿੰਨ ਛਣਕਾਟਾ ਜਿਹੜਾ ਉਦੋਂ ਬਹੁਤ ਮਸ਼ਹੂਰ ਹੋਇਆ ਜੀ। ਮੈਂ ਤੁਹਾਨੂੰ ਦੱਸਾਂ ਦਵਿੰਦਰ ਜੀ, ਉਹਨਾਂ ਨਾਲ ਭੱਲਾ ਸਾਹਿਬ ਨਾਲ ਇੱਕ ਕੰਟਰੋਵਰਸੀ ਵੀ ਹੋਈ ਸੀ, ਇੱਕ ਕੋਈ ਸਰਕਾਰ ਦੇ ਨਾਲ ਪਟਿਆਲੇ ਕੋਈ ਇੰਸੀਡੈਂਟ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਤੇ ਉਹ ਇਹਨਾਂ ਦਾ ਕੁਝ ਡਿਫਰੈਂਸ ਸਰਕਾਰ ਨਾਲ ਜਾਂ ਉਹ ਡਿਸਪਿਊਟ ਹੋ ਗਿਆ ਸੀਗਾ।
ਜੀ ਜੀ।
ਤੇ ਉਹ ਮੈਂ ਜਦੋਂ ਉਹ ਸਾਰੀ ਸੁਣੀ ਤੇ ਮੈਂ ਇਹਨਾਂ ਨੂੰ ਕਿਹਾ ਭੱਲਾ ਸਾਹਿਬ ਇਹਦੇ ਵਿੱਚੋਂ ਤੁਸੀਂ ਮਤਲਬ ਟਾਈਟਲ ਤੇ ਰੱਖਿਆ ਚਾਚਾ ਸੁਧਰ ਗਿਆ, ਤੇ ਇਹਦੇ ਵਿੱਚ ਤੁਸੀਂ ਸੁਧਰੇ ਨਹੀਂ ਮੈਨੂੰ ਲੱਗਦਾ।
ਹਾਂ,
ਕਹਿੰਦੇ ਕੀ ਮਤਲਬ ਉਹਦੇ ਵਿੱਚ, ਕਿਉਂਕਿ ਸਰਕਾਰ ਦੇ ਫੇਰ ਇਹਨਾਂ ਨੇ ਤਵੇ ਲਾਤੇ ਸੀ, ਤਵਾ ਲਾਇਆ, ਤਵੇ ਲਾਏ, ਵਿਅੰਗ ਤੋਂ ਹਟੇ ਨਹੀਂ।
ਜੀ ਜੀ। ਵਿਅੰਗ ਕੱਸਦੇ ਹੁੰਦੇ ਸੀਗੇ।
ਮੈਂ ਕਿਹਾ ਮੈਂ ਕਿਹਾ ਤੁਹਾਡੇ ਨਾਲ ਕੁਝ ਇੰਸੀਡੈਂਟ ਕਿੱਦਾਂ ਦਾ ਹੋ ਕੇ ਹਟਿਆ, ਤੇ ਕਹਿੰਦੇ ਫਿਰ ਆਪਣਾ ਕਹਿੰਦੇ ਗੱਲ ਇਹ ਵੀ ਮੈਂ ਤਾਂ ਸਮਾਜ ਨੂੰ ਮੈਸੇਜ ਦੇਣਾ, ਜੇ ਮੇਰੇ ਨਾਲ ਅਸੀਂ ਤਾਂ ਇੱਕ ਲਾਈਟ ਵੇ ਦੇ ਵਿੱਚ ਕੋਈ ਗੱਲ ਕਰੀਦੀ ਆ, ਜੇ ਕੋਈ ਬੰਦਾ ਆ ਕੋਈ ਸਰਕਾਰਾਂ ਜਾਂ ਬਿਊਰੋਕਰੇਟ ਨੂੰ ਸੀਰੀਅਸ ਲੈ ਜਾਂਦੇ ਇੰਨਾ, ਤੇ ਅਸੀਂ ਤਾਂ ਲੋਕਾਂ ਨੂੰ ਹਸਾਉਣ ਲਈ ਯਤਨ ਕਰੀਦੇ, ਅਸੀਂ ਤਾਂ ਸਾਡਾ ਕੋਈ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਕਿਸੇ ਨਾਲ।
ਜੀ। ਹੂੰ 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 ਜੀ।
ਤੇ ਉਹ ਲੈ ਗਏ ਤੇ ਫਿਰ ਆਪਾਂ ਪਿੱਛੇ ਹਟ ਜਾਈਏ ਤੇ ਫਿਰ ਉਹ ਕਹਿੰਦੇ ਆਪਣਾ ਕਾਹਦਾ ਫਿਰ ਅਸੀਂ ਕੰਮ ਹੀ ਕਰਨਾ, ਕਹਿੰਦੇ ਕੰਮ ਥੋੜ੍ਹੀ ਛੱਡਣਾ ਆਪਾਂ।
ਹੂੰ।
ਔਰ ਉਹਦੇ ਵਿੱਚ ਤੁਸੀਂ ਛਣਕਾਟਾ ਦੋ ਹਜ਼ਾਰ ਤਿੰਨ ਦੇਖੋ ਉਹਦੇ 'ਚ ਇਹਨਾਂ ਨੇ ਫੇਰ ਉਹ ਤਵਾ ਲਾਇਆ, ਉਹ ਘਬਰਾਏ ਨਹੀਂ ਜੀ, ਮਤਲਬ ਪਿੱਛੇ ਨਹੀਂ ਹਟਣ ਵਾਲੇ ਬੰਦੇ ਸੀਗੇ।
ਜੀ, ਲਗਾਤਾਰ ਛਣਕਾਟੇ ਉਸ ਤੋਂ ਬਾਅਦ ਕਾਫੀ ਹਿੱਟ ਰਹੇ ਆ ਦੋ ਹਜ਼ਾਰ ਤਿੰਨ ਤੋਂ ਬਾਅਦ, ਜੱਟ ਤੇ ਕੋਕੇ, ਜਾਂ ਇਸ ਤੋਂ ਇਲਾਵਾ ਹੋਰ ਉਹ ਵੀ ਤੁਸੀਂ ਕੀਤਾ ਸੀ ਡਾਇਰੈਕਟ?
ਹਾਂਜੀ, ਮੈਂ ਹਾਂਜੀ ਮੈਂ ਦੋ ਹਜ਼ਾਰ ਛੇ ਸਭ ਤੋਂ ਵੱਡੀ ਗੱਲ ਸੀ ਉਹਨਾਂ ਦੀ, ਦੇਖੋ ਪੈਸੇ ਮਤਲਬ ਲਾਉਣ ਤੋਂ ਨਹੀਂ ਘਬਰਾਉਂਦੇ ਸੀਗੇ।
ਹੂੰ।
ਦੋ ਹਜ਼ਾਰ ਛੇ ਤੁਸੀਂ ਦੇਖੋ ਸਿਲਵਰ ਜੁਬਲੀ ਛਣਕਾਟਾ ਸੀ, ਪੱਚੀ ਛਣਕਾਟੇ ਹੋ ਗਏ ਸੀ ਜੀ।
ਜੀ, ਸਿਲਵਰ ਪੱਚੀ ਮਾਰਚ ਸੀਗਾ।
ਉਹ ਵੀ ਮੈਂ ਕੀਤਾ, ਦੋ ਮੇਰੇ ਅਸਿਸਟੈਂਟ ਸੀਗੇ ਮੁੰਡੇ, ਉਹਨਾਂ ਨੇ ਕੀਤੇ, ਮੈਂ ਫਿਲਮ 'ਚ ਬਿਜ਼ੀ ਸੀ।
ਜੀ। ਹੂੰ।
ਤੇ ਉਹ ਉਹਦੇ ਵਿੱਚ ਮੈਂ ਕਿਹਾ ਜੀ ਇਹਦਾ ਤਾਮਝਾਮ ਭੱਲਾ ਸਾਹਿਬ ਸੈੱਟ ਬੜਾ ਲਾਉਣਾ ਪੈਣਾ, ਇਹ ਤਾਂ ਖਰਚਾ ਬਹੁਤ। ਕਹਿੰਦੇ ਤੁਸੀਂ ਉਹ ਨਾ ਕਰੋ, ਸਿਲਵਰ ਜੁਬਲੀ ਆ ਇਹ। ਉਹਦੇ ਪੰਦਰਾਂ ਵੀਹ ਤੇ ਸਿੰਗਰ ਹੀ ਸੱਦੇ ਸੀਗੇ ਜੀ, ਤੇ ਏਡੇ ਏਡੇ ਵੱਡੇ ਆ।
ਹਾਂਜੀ ਹਾਂਜੀ, ਸੁਖਵਿੰਦਰ ਸੁੱਖੀ ਵੀ ਨਾਲ ਸੀਗੇ।
ਹਾਂਜੀ, ਤੇ ਉਹ ਫਿਰ ਉਹਦੇ ਵਿੱਚ ਤਾਮਝਾਮ ਇੰਨਾ ਸੀਗਾ, ਲੇਕਿਨ ਉਹਦੇ ਪਿ- ਮਤਲਬ ਇਹ ਨਹੀਂ ਵੀ ਕਿਰਸ ਕਰ ਜਾਣ ਕਿਸੇ ਚੀਜ਼ 'ਚ। ਇਹ ਇਹਨਾਂ ਦੀ ਫਿਰਾਕ ਦਿਲੀ ਸੀਗੀ ਜੀ। ਬ- ਕਹਿੰਦੇ ਵੱਡਾ ਕੰਮ ਕਰੋ ਯਾਰ, ਜਿਸ ਜਗ੍ਹਾ ਤੇ ਤੁਸੀਂ ਦੇਖਿਆ ਹੀ ਆ ਜੀ ਹੁਣ ਇੰਨਾ ਹਜੂਮ ਉਹਨਾਂ ਦੇ ਪਿੱਛੇ ਜੇ ਉੱਥੇ ਸੀਗਾ ਤੇ ਕਿ ਉਹ ਬੰਦੇ 'ਚ ਗੱਲਬਾਤ ਹੁੰਦੀ ਜੀ, ਐਵੇਂ ਨਹੀਂ ਕੋਈ ਦੁਨੀਆ ਐਡੀ ਕਿਸੇ ਦੇ ਪਿੱਛੇ ਜਾਂਦੀ।
ਜੀ। ਪੁਖਰਾਜ ਦੀ ਜੇ ਮੈਂ ਗੱਲ ਕਰਾਂ, ਪੁਖਰਾਜ ਦੀ ਵੀ ਹੁਣ ਫਿਲਮ ਆਉਣ ਵਾਲੀ ਆ, ਚਲੋ ਬੁਲਾਵਾ ਆਇਆ ਹੈ।
ਹਾਂ
ਉਸ ਤੋਂ ਪਹਿਲਾਂ ਰੁਖਸਤ ਹੋ ਗਏ ਦੁਨੀਆ ਤੋਂ। ਲੋਕ ਵੀ ਕਹਿ ਰਹੇ ਨੇ ਕਿ ਆਪਣੇ ਪੁੱਤਰ ਦੀ ਫਿਲਮ ਦੇਖਣੀ ਬਣਦੀ ਸੀਗੀ, ਪਰਮਾਤਮਾ ਨੇ ਚਲੋ ਪਹਿਲਾਂ ਸੱਦਾ ਲਾ ਲਿਆ ਉਹਨਾਂ ਨੂੰ।
ਹਾਂ,
ਪਰ ਪੁਖਰਾਜ ਦੀ ਮੈਂ ਗੱਲ ਕਰਾਂ, ਪੁਖਰਾਜ ਵੀ ਛਣਕਾਟਿਆਂ ਦੇ ਵਿੱਚ ਆਉਂਦਾ ਰਿਹਾ ਨਾ?
ਪੁਰਖਾ ਐਡਾ ਕੁ ਛੋਟਾ ਜਿਹਾ ਜੀ, ਤੁਸੀਂ ਦੇਖੋ ਦੋ ਹਜ਼ਾਰ ਤਿੰਨ ਛੋਟਾ, ਜਿੰਨੇ ਉਸ ਤੋਂ ਬਾਅਦ ਛਣਕਾਟੇ ਕੀਤੇ ਆ, ਛੋਟਾ ਜਿਹਾ ਸੀਗਾ।
ਹਾਂਜੀ ਹਾਂ ਜੀ ਜੀ ਜੀ,
ਤੇ ਹਾਂਜੀ, ਉਹਨਾਂ ਦੀ ਬੇਟੀ ਵੀ ਬਾਲ ਮੁਕੰਦ ਸ਼ਰਮਾ ਜੀ ਦੇ ਬੱਚੇ ਵੀ, ਮੈਂ ਉਹ- ਉਹਨਾਂ ਦੇ ਉੱਤੇ Song ਵੀ ਪਿਕਚਰਾਈਜ਼ ਕੀਤੇ ਜੀ, ਇਨੈਕਟਮੈਂਟ ਵੀ ਕੀਤੀਆਂ ਉਹਨਾਂ ਦੀਆਂ। ਉਦੋਂ ਤੋਂ ਹੀ ਸ਼ੁਰੂ ਹੋ ਗਏ। ਦੋ ਹਜ਼ਾਰ ਤਿੰਨ ਚ ਪਹਿਲੀ ਵਾਰੀ ਇੰਟਰੋਡਿਊਸ ਕੀਤਾ ਸੀ ਉਹ ਛਣਕਾਟੇ 'ਚ। ਇਹ ਹਾਂ, ਪੁਖਰਾਜ ਵੀ ਆਇਆ ਸੀ, ਉਹਨਾਂ ਦੀ ਬੇਟੀਆ ਵੀ ਤੇ ਬਾਲ ਮੁਕੰਦ ਸ਼ਰਮਾ ਜੀ ਦੇ ਬੱਚੇ ਵੀ ਉਹਦੇ 'ਚ ਸਾਧੂ ਬਣੇ ਆ, ਉਹਨਾਂ ਮੈਂ ਗਾਣਾ ਕਰਵਾਇਆ ਸੀ।
ਹਾਂਜੀ, ਪਹਿਲੀ ਵਾਰੀ ਪੁਖਰਾਜ ਆਇਆ ਸੀ ਜੀ। ਹਾਂਜੀ ਹਾਂਜੀ ਹਾਂਜੀ। ਸਰ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਾਂਗਾ ਕਿ ਸਾਡੇ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ, ਕਿਉਂਕਿ ਸਾਡਾ ਜਦੋਂ ਜਨਮ ਵੀ ਨਹੀਂ ਹੋਇਆ ਸੀ, ਚਾਚਾ ਚੰਦਰਾ ਕਰੈਕਟਰ ਕਿਵੇਂ ਬਣਾਇਆ ਗਿਆ ਸੀਗਾ, ਕਿਵੇਂ ਉਸ ਨੂੰ ਕ੍ਰੀਏਟ ਕੀਤਾ ਗਿਆ ਸੀ?
ਚਾਚਾ ਚਤਰਾ ਇਹਨਾਂ ਨੇ, ਵੈਸੇ ਮੈਨੂੰ ਤਾਂ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ, ਪਰ ਇੱਕ ਗੱਲ ਨਾ ਵਿਅੰਗ ਹੁੰਦਾ, ਵਿਅੰਗ ਜਿਹੜਾ ਕਈ ਵਿਅੰਗ ਜਿਹੜੇ ਹੁੰਦੇ ਉਹ ਚਾਚਾ ਚਤਰਾ ਨਹੀਂ ਕਹਿ ਸਕਦਾ ਸੀਗਾ ਕੋਈ ਗੱਲ, ਮਤਲਬ ਉਹਦੇ ਤਿੰਨ ਚਾਰ ਕਰੈਕਟਰ ਉਹ ਲੈ ਕੇ ਚੱਲਦੇ ਸੀਗੇ।
ਹੂੰ। ਜੀ।
ਉਹ ਅ, ਅ, ਇਹ ਇਸ ਕਰੈਕਟਰ ਕੋਲੋਂ ਉਹਨਾਂ ਨੇ ਮਤਲਬ ਜਿਹੜੀ ਗੱਲ ਬਹੁਤ ਐਡਵਾਂਸ ਜਾਂ ਜਿਹੜੀ ਗੱਲ ਬਹੁਤ ਸਿੱਧੀ ਕਹਿਣੀ ਆ, ਉਹ ਇਸ ਕਰਕੇ ਕਰੈਕਟਰ ਮੇਨਟੇਨ ਕੀਤਾ ਗਿਆ ਸੀ ਵੀ ਇਹਨੂੰ ਡਾਇਰੈਕਟਲੀ ਥਾੜ ਕਰਕੇ ਮਾਰਨੀ ਆ, ਉਹ ਸ਼ਰਮ ਨਹੀਂ ਕਰਦਾ ਕੋਈ ਵੀ ਤੇ ਮੂੰਹ ਤੇ ਗੱਲ ਕਰ ਦੇਣੀ ਆ।
ਹੂੰ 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 ਜੀ।
ਹੁਣ ਬਜ਼ੁਰਗ ਕਈ ਕਰੈਕਟਰ ਹੁੰਦੇ, ਕੋਈ ਕੁਛ ਹੁੰਦਾ, ਤੇ ਇਹਨੂੰ ਐਡਵਾਂਸ ਮੋਡਰੇਟ ਕਰੈਕਟਰ ਕਹਿ ਲਓ ਬਣਾਇਆ ਸੀ ਉਸ ਵੇਲੇ ਵੀ ਜਿਹੜੀ ਗੱਲ ਕਹਿਣੀ ਤਾੜ ਕਰਕੇ ਮੂੰਹ ਤੇ ਕਹਿ ਦੇਣੀ ਆ।
ਹੂੰ ਹੂੰ
ਉਹ ਤਾਂ ਕਰਕੇ ਮੈਨੂੰ ਇੱਕ ਵਾਰੀ ਇਹਨਾਂ ਨੇ ਕੀਤੀ ਸੀ ਗੱਲ।
ਤਿੰਨ ਚਾਰ ਕਰੈਕਟਰ ਸੀਗੇ ਜੀ।
ਹਾਂ, ਕਰੈਕਟਰ ਕਾਫੀ ਮੈਂ ਕਰਦਾ ਪਿਆ ਸੀ।
ਹੂੰ ਜੀ ਜੀ। ਕਿਹੜੀ ਗੱਲ ਕਰਦੇ ਪਏ ਸੀ ਤੁਸੀਂ?
ਦੇਖੋ ਹੁਣ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਭੱਲਾ ਸਾਹਿਬ ਨੇ ਸਭ ਕੁਝ ਕੀਤਾ, ਲੇਕਿਨ ਇੱਕ ਵਾਰੀ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਤੇ ਕਹਿੰਦੇ ਆਪਾਂ ਕਸ਼ਯਪ ਛਣਕਾਟੇ ਕੀਤੇ ਆ, ਹੋਰ ਵੀ ਬੜੇ ਕੰਮ ਕੀਤੇ, ਫਿਲਮਾਂ ਵੀ ਕੀਤੀਆਂ, ਲੇਕਿਨ ਮੇਰੀ ਖੁਆਇਸ਼ ਹੈਗੀ ਆ ਵੀ ਛਣਕਾਟਾ ਜਿਹੜਾ ਵੱਡੇ ਪਰਦੇ ਤੇ ਲੋਕੀ ਦੇਖਣ, ਤੇ ਮੈਂ ਉਹ ਸਕ੍ਰਿਪਟ ਤੇ ਕੰਮ ਕਰ ਰਿਹਾ ਜੀ।
ਹੂੰ ਹੂੰ ਕੀ ਬਾਤ।
ਇਹ ਮੇਰੇ ਨਾਲ ਕਾਫੀ ਸਾਲ ਪਹਿਲਾਂ ਗੱਲ ਹੋਈ ਵੈਸੇ, ਤੇ ਉਹ ਕੰਮ ਕਹਿੰਦੇ ਮੈਂ ਕਰਦਾ ਪਿਆ, ਤੇ ਬਈ ਤੂੰ ਛਣਕਾਟੇ ਤੁਸੀਂ ਕੀਤੇ ਆ ਤਾਂ ਮੇਰੇ ਦਿਲ ਦੀ ਖੁਆਇਸ਼ ਆ ਵੀ ਇਹ ਛਣਕਾਟਾ ਵੀ ਜਿਹੜਾ ਪਰਦੇ ਵੱਡੇ ਤੇ ਆਉਣਾ ਤੇ ਤੁਸੀਂ ਕਰੋ।
ਹੂੰ
ਤੇ ਉਹ ਲੇਕਿਨ ਉਹਨਾਂ ਦੀ ਦਿਲੀ ਖੁਆਇਸ਼ ਵਿੱਚ ਰਹਿ ਗਈ ਆ। ਬਾਕੀ ਜੇ ਪੁਖਰਾਜ ਹੋਣੀ ਸੁਣਦੇ ਹੋਣ ਤਾਂ ਮਤਲਬ ਉਹ
ਆਉਣਾ ਚਾਹੀਦਾ, ਟ੍ਰਿਬਿਊਟ ਹੋ ਜਾਣਾ ਨਾ
ਆਉਣਾ ਚਾਹੀਦਾ ਉਹਨਾਂ ਦੀ ਇੱਕ, ਉਹਨਾਂ ਨੂੰ ਵੀ ਪਤਾ ਹੀ ਆ, ਬਾਲਮੁਕੰਦ ਸ਼ਰਮਾ ਜੀ ਨੂੰ ਵੀ ਪਤਾ ਵੀ ਛਣਕਾਟਾ ਉਹਨਾਂ ਦੀ ਇੱਕ ਬਹੁਤ ਵੱਡੀ ਅੰਦਰਲੀ ਖੁਆਇਸ਼ ਸੀ ਵੀ ਉਹ ਵੱਡੇ ਪਰਦੇ ਤੇ ਆਵੇ, ਕਿਉਂਕਿ ਉਹ ਛਣਕਾਟੇ ਨੇ ਤਾਂ ਉਹਨਾਂ ਨੂੰ ਇਸ ਮੁਕਾਮ ਤੇ ਲਿਆਂਦਾ ਜੀ।
ਜੀ।
ਜਿੰਨੀ ਦੁਨੀਆ 'ਤੇ ਮੇਰਾ ਖਿਆਲ ਆ ਛਣਕਾਟੇ ਦੀ ਵਾਹ ਵਾਹ ਹੋਈ ਆ ਜਾਂ ਜੋ ਵੀ ਉਹਨਾਂ ਨੂੰ ਖਿਆਤੀ ਉੱਥੋਂ ਮਿਲੀ ਆ, ਇੰਨੀ ਵੱਡੀ ਪਪੂਲੈਰਿਟੀ ਉਹ ਛਣਕਾਟਿਆਂ ਨੇ ਦਿੱਤੀ ਹੈ, ਤੇ ਉਹ ਆਉਣਾ ਚਾਹੀਦਾ। ਬਾਕੀ ਉਹਨਾਂ ਦੇ ਪਰਿਵਾਰ ਇਸ ਚੀਜ਼ ਨੂੰ ਚਾਹੀਦਾ।
ਬਿਲਕੁਲ। ਬਾਲ ਮੁਕੰਦ ਵੀ ਜੀ ਉੱਥੇ ਕਹਿ ਰਹੇ ਸੀਗੇ ਕਿ ਉਹਨਾਂ ਦੀ ਦਿਲੀ ਖੁਆਇਸ਼ ਸੀ ਕਿ ਛਣਕਾਟਾ ਫਿਲਮ ਆਉਣੀ ਚਾਹੀਦੀ ਹੈ, ਔਰ ਮੈਨੂੰ ਲੱਗਦਾ ਕਿ ਫੈਨਸ ਵੀ ਕਿਤੇ ਨਾ ਕਿਤੇ ਇੰਤਜ਼ਾਰ ਕਰਦੇ ਪਏ ਸੀ ਕਿ ਛਣਕਾਟਾ ਅਸੀਂ ਵੱਡੇ ਪਰਦੇ ਤੇ ਦੇਖੀਏ।
ਹਾਂਜੀ, ਪਿਕਚਰ।
ਔਰ ਤੁਹਾਡੇ ਤੋਂ ਵੀ ਸਾਨੂੰ ਹੁਣ ਪਤਾ ਲੱਗਾ ਵੀ ਤੁਸੀਂ ਵੀ ਚਲੋ ਇੱਕ ਕੋਸ਼ਿਸ਼ ਕੀਤੀ ਹੈ, ਪੁਖਰਾਜ ਜੀ ਨੂੰ ਇੱਕ ਸੁਨੇਹਾ ਲਾਇਆ ਹੈ ਕਿ ਕਿਤੇ ਨਾ ਕਿਤੇ ਇਹ ਚੀਜ਼ ਹੋਣੀ ਚਾਹੀਦੀ ਆ, ਇੱਕ ਟ੍ਰਿਬਿਊਟ ਹੋ ਸਕਦਾ ਜੀ ਉਹਨਾਂ ਨੂੰ।
ਜੀ ਜੀ ਬਿਲਕੁਲ ਬਿਲਕੁਲ। ਕੋਈ ਆਖਰੀ ਖੁਆਇਸ਼ ਦੇਖੋ, ਪਿੱਛੇ ਪਰਿਵਾਰਾਂ ਨੇ ਜਾਂ ਚਲੋ ਬਹੁਤ ਸਾਰੇ ਉਹਨਾਂ ਦੇ ਹੋਰ ਵੀ ਸੱਜਣ ਮਿੱਤਰ ਨੇ ਜੀ, ਉਹਨਾਂ ਨੂੰ ਚਾਹਵਾਨ ਇੰਨੇ ਨੇ, ਇਹ ਮੈਨੂੰ ਲੱਗਦਾ ਜੀ ਇਹ ਜ਼ਰੂਰ ਛਣਕਾਟਾ ਆਡੀਅੰਸ ਦੀ ਵੀ ਇਹ ਚਾਹ ਹੋਏਗੀ ਵੀ ਆਵੇ, ਉਹ ਪੂਰੀ ਹੋਏਗੀ।
ਜੀ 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 ਜੀ।
ਹਾਂ
ਸਰ, ਇੱਕ ਦੋ ਸਵਾਲ ਹੋਰ ਕਰ ਰਹੇ ਨੇ ਕਿਉਂਕਿ ਸਮਾਂ ਸਾਡੇ ਤੋਂ ਬਹੁਤ ਘੱਟ ਹੈ।
ਹਾਂਜੀ,
ਤੇ Jaswinder Bhalla ਇੱਕ ਐਡਾ ਵੱਡਾ ਨਾਮ ਸੀ, ਜਸਪਾਲ ਭੱਟੀ ਐਡਾ ਵੱਡਾ ਨਾਮ ਸੀ। ਅੱਜ ਕੱਲ੍ਹ ਕੀ ਹੁੰਦਾ ਕਿ ਮੈਂ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ, ਪਰ ਇੱਕ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ। ਅੱਜ ਕੱਲ੍ਹ ਸਿੰਗਰ ਨਾ ਇੱਕ ਦੂਜੇ ਨੂੰ ਨੈੱਟ 'ਤੇ ਜਾਂ ਸੋਸ਼ਲ ਮੀਡੀਆ 'ਤੇ ਰਿਪਲਾਈ ਕਰਦੇ ਨੇ, ਉਸ ਸਮੇਂ ਕਲਾਕਾਰਾਂ ਦੇ ਵਿੱਚ ਪਿਆਰ ਕਿੰਨਾ ਕੁ ਸੀਗਾ?
ਪਿਆਰ ਬਹੁਤ ਸੀਗਾ ਜੀ, ਉਹ ਸ਼ਾਇਦ ਉਸ ਚੀਜ਼ ਦੀ ਹੁਣ ਘਾਟ ਆ।
ਹੂੰ ਹੂੰ
ਮੈਂ ਤੁਹਾਨੂੰ ਦੱਸਦਾ ਜੀ ਕਿ ਸੈੱਟ ਦੇ ਉੱਤੇ ਨਾ ਹੁਣ ਜਿੱਦਾਂ ਭੱਲਾ ਸਾਹਿਬ ਆਪਣੀ ਸਕ੍ਰਿਪਟਿੰਗ ਕਰ ਰਹੇ ਆ, ਤੇ ਮਾਹੌਲ ਠੀਕ ਦੇ ਵਿੱਚ ਵੀ ਚਾਹੇ ਜਾਂ ਮੈਂ ਪੰਗਾ ਪੈ ਗਿਆ ਸੀਰੀਅਲ ਕੀਤਾ, ਤੇ ਉਹਦੇ ਵਿੱਚ ਵੀ ਜਿਹੜੇ ਦੂਜੇ ਆਰਟਿਸਟ ਹੁੰਦੇ ਸੀ ਉਹਨਾਂ ਨੂੰ ਲੱਗਣਾ ਯਾਰ ਭੱਲਾ ਸਾਹਿਬ ਦੇ ਪੰਚ ਬੜੇ ਆ, ਤੇ ਉਹਨਾਂ ਨੇ ਭੱਲਾ ਸਾਹਿਬ ਕੋਲ ਚਲੇ ਜਾਣਾ।
ਜੀ ਜੀ ਹੂੰ ਹੂੰ ਜੀ, ਹੂੰ
ਹੁਣ ਇਹ ਤਾਂ ਛਾ ਹੀ ਜਾਂਦੇ ਸੀ ਆਪਣਾ ਲਿਖ ਕੇ, ਇਹਨਾਂ ਨੂੰ ਦੇਖੋ ਇਹਨਾਂ ਦੇ ਤਾਂ ਮਹਾਰਾਜ ਦੀ ਕਿਰਪਾ ਸੀ ਬਹੁਤ, ਤੇ ਉਹਨਾਂ ਨੇ ਚਲੇ ਜਾਣਾ, ਕਹਿੰਦੇ ਯਾਰ ਸਾਡੀ ਵੀ ਸਕ੍ਰਿਪਟ ਠੀਕ ਕਰ ਦਿਓ।
ਜੀ, ਹੂੰ
ਤੇ ਇਹਨਾਂ ਨੇ ਮਤਲਬ ਕਮਾਲ ਦੀ ਗੱਲ ਹੈ ਜੀ, ਜਿਹੜੇ ਕੰਪੀਟੀਟਰ ਉਹ ਸ਼ਾਟ ਦੇ ਵਿੱਚ ਜਾਂ ਉਸ ਸੀਨ 'ਚ ਹੈਗੇ ਆ, ਉਹ ਉਹਨਾਂ ਨੂੰ ਡੋਮੀਨੇਟ ਨਹੀਂ ਤਾਂ ਬੰਦਾ ਕਰਦੇ ਯਾਰ ਮੇਰੇ ਤੋਂ ਉੱਪਰ ਚੱਲ ਜੂਗਾ, ਲੇਕਿਨ ਉਹਨਾਂ ਨੇ ਉਹਨਾਂ ਦੇ ਸੀਨ ਵੀ ਪੋਲਿਸ਼ ਕਰਕੇ ਵਧੀਆ ਕਰਕੇ ਲਿਖ ਕੇ ਦੇਣੇ ਉਹਨਾਂ ਨੂੰ।
ਹੂੰ
ਦੇਖੋ ਤੁਸੀਂ ਇਹ ਮਤਲਬ ਇੰਨੀ ਜ਼ਬਰਦਸਤ ਆਪਸੀ ਪਿਆਰ ਜਾਂ ਭਾਈਚਾਰਾ ਜਾਂ ਜੋ ਵੀ ਉਹ ਲਾਗਤਬਾਜ਼ੀ ਵਾਲੀ ਅੱਜ ਕੱਲ੍ਹ ਇਹ ਗੱਲਾਂ ਭਾਵੇਂ ਹੋਣਗੀਆਂ, ਪਰ
ਹਾਂ ਜੀ,
ਇਹ ਫਿਰ ਵੀ ਅੱਜ ਕੱਲ੍ਹ ਮੈਨੂੰ ਲੱਗਦਾ ਹੁਣ ਗਿੱਪੀ ਗਰੇਵਾਲ ਜੀ ਨੇ ਆ ਬਣਾਈ ਫਿਲਮ ਕੈਰੀ ਔਨ ਜੱਟਾ ਉਹ ਤੁਸੀਂ ਦੇਖੋ ਉਹਦੇ ਵਿੱਚ ਉਹਨਾਂ ਨੇ ਖੈਰ ਆਪਣੇ ਰੋਲ ਤੋਂ ਜ਼ਿਆਦਾ ਇੰਪੋਰਟੈਂਸ ਭੱਲਾ ਸਾਹਿਬ ਦੇ ਰੋਲ ਨੂੰ ਦਿੱਤੀ।
ਜੀ, ਬਿਲਕੁਲ।
ਤੁਸੀਂ
ਸਾਰੀ ਫਿਲਮ ਬੈਕਬੋਨ ਕਹਿ ਸਕਦੇ ਹਾਂ ਕਿ ਭੱਲਾ ਸਾਹਿਬ ਬੈਕਬੋਨ ਆ ਉਸ ਫਿਲਮ ਦੀ।
ਫੇਰ ਉਹ ਉਹ ਇਸ ਚੀਜ਼ ਨੂੰ ਸਮਝਦੇ ਯਾਰ ਇਹ ਕਰੈਕਟਰ ਜਿਹੜਾ ਆ ਇਹ ਇਹਦੇ ਮੋਢਿਆਂ ਤੇ ਫਿਲਮ ਚੱਲਣੀ ਆ, ਤੇ ਉਹ ਆਪ ਆਪਣੇ ਆਪ ਨੂੰ ਹੀਰੋ ਨਹੀਂ ਤਾਂ ਕੋਈ ਕਰਦਾ ਨਹੀਂ ਇੱਦਾਂ।
ਜੀ ਜੀ ਹੂੰ ਜੀ
ਇਹ ਬੜੀ ਵੱਡੀ ਗੱਲ ਹੈ ਨੇ। ਮੇਰਾ ਉਹੀ ਮੈਂ ਕਹਿ ਰਿਹਾ ਸੀ, ਅੱਜ ਕੱਲ੍ਹ ਵੀ ਵਧੀਆ ਲੋਕ ਨੇ, ਉਦੋਂ ਵੀ ਸੀਗੇ ਚੰਗੇ ਮਾੜੇ ਸਭ ਚੱਲਦੇ ਰਹਿੰਦੇ।
ਹੂੰ ਹੂੰ ਹੂੰ
ਮੈਂ ਤਾਂ ਉਹਨਾਂ ਦੀ ਫਿਲਮ ਦੇਖੀ ਤੇ ਉਹਦੇ 'ਚ ਮੈਨੂੰ ਲੱਗਾ ਯਾਰ ਹੀਰੋ ਕੋਈ ਵੀ ਇੰਨਾ ਵੱਡਾ ਸਕੋਪ ਉਹ ਫਿਲਮ 'ਚ ਕਮੇਡੀਅਨ ਦਾ ਰੱਖੇ, ਲੇਕਿਨ ਉਹਨਾਂ ਨੂੰ ਪਤਾ ਸੀ ਯਾਰ ਇਹ ਬੰਦੇ ਕਾਬਲ ਨੇ ਔਰ ਇਹਨਾਂ ਦਾ ਤਜਰਬਾ ਆ, ਐਕਸਪੀਰੀਅੰਸ ਐਂਡ ਬੰਦੇ ਆ, ਇਹਨਾਂ ਨੂੰ ਅਗਾਂਹ ਲਾਵਾਂ ਮੈਂ, ਆਪ ਕਿਤੇ ਕਿਤੇ ਪਿੱਛੇ ਹਟ ਗਏ।
ਜੀ ਜੀ ਜੀ। ਕੈਰੀ ਔਨ ਜੱਟਾ ਫੋਰ ਦੀ ਵੀ ਤਿਆਰੀ ਸੀਗੀ ਹੁਣ, ਤੇ ਸਾਨੂੰ ਲੱਗਦਾ ਨਹੀਂ ਵੈਸੇ ਕਿਉਂਕਿ ਉਹਨਾਂ ਦੀ ਰਿਪਲੇਸਮੈਂਟ ਤਾਂ ਕੋਈ ਨਹੀਂ ਗੀ।
ਹਾਂਜੀ, ਫੋਰ ਦੀ ਤਿਆਰੀ ਸੀ ਉਹ ਤਾਂ
ਬਾਕੀ ਦੇਖੋ ਸਰ ਕੀ ਹੁੰਦਾ ਕੈਰੀ ਔਨ ਜੱਟਾ। ਵੈਸੇ ਤੁਹਾਨੂੰ ਕੀ ਲੱਗਦਾ ਕੈਰੀ ਔਨ ਜੱਟਾ ਫੋਰ ਜੇ ਆਉਂਦੀ ਆ ਤਾਂ ਭੱਲਾ ਸਾਹਿਬ ਦੀ ਕੋਈ ਰਿਪਲੇਸਮੈਂਟ ਵੈਸੇ ਹੈ ਨਹੀਂ, ਕੌਣ ਆ ਸਕਦਾ ਫਿਰ ਵੀ, ਕੀ ਲੱਗਦਾ ਕੋਈ ਕਰ ਸਕਦਾ?
ਉਹਦਾ ਜਿਹੜੇ ਦੇਖੋ ਜੀ ਇਹ ਤਾਂ ਹੁਣ ਸਮਾਂ ਦੱਸੇਗਾ।
ਹੂੰ
ਹਰ ਚੀਜ਼ ਦਾ ਦੇਖੋ ਆਲਟਰਨੇਟ ਕਹਿ ਲਓ, ਬਦਲਾਅ ਕਹਿ ਲਓ, ਜਦੋਂ ਸਬਸਟੀਚਿਊਟ ਕਹਿ ਲਓ, ਇਹ ਚੀਜ਼ਾਂ ਤਾਂ ਆਉਂਦੀਆਂ ਰਹਿੰਦੀਆਂ।
ਹੂੰ ਹੂੰ ਜੀ।
ਸੋ ਜੀਵਨ 'ਚ ਹਮੇਸ਼ਾ ਬੰਦਾ ਆਇਆ ਤਾਂ ਉਹਨੇ ਜਾਣਾ ਹੀ ਆ, ਆਪਣੇ ਹੱਥ ਵੱਸ ਹੈ ਨਹੀਂ।
ਜੀ
ਲੇਕਿਨ ਧੁਰੰਦਰ ਤਾਂ ਜਦੋਂ ਮੇਹਰ ਮਿੱਤਲ ਸਾਹਿਬ ਸੀਗੇ ਉਦੋਂ ਕਹਿੰਦੇ ਸੀ ਉਹਨਾਂ ਦਾ ਕੋਈ ਨਹੀਂ ਬਦਲਾਅ ਆ ਸਕਦਾ।
ਬਿਲਕੁਲ ਬਿਲਕੁਲ।
ਜਸਪਾਲ ਭੱਟੀ ਸਾਹਿਬ ਸੀਗੇ, ਉਹਨਾਂ ਤੋਂ ਜੋ ਉਹਨਾਂ ਨੇ ਦੇਖੋ ਇੰਪੋਰਟੈਂਸ ਮਤਲਬ ਜਿਹੜੀ ਖਿਆਤੀ ਜਾਂ ਜਿੰਨੀ ਮਸ਼ਹੂਰੀ ਜਾਂ ਉਹਨਾਂ ਨੇ, ਅਸੀਂ ਤੇ ਭੱਟੀ ਸਾਹਿਬ ਨੂੰ ਮਤਲਬ ਬੰਬੇ ਏਅਰਪੋਰਟ ਤੋਂ ਉਤਰਦੇ ਸੀ ਤਾਂ ਉੱਥੇ ਬੰਗਾਲੀ ਮਦਰਾਸੀ ਚਾਹੇ ਹੋਣ ਉਹ ਸਾਰੇ ਉਹਨਾਂ ਨੂੰ ਪਿੱਛੇ ਆਟੋਗ੍ਰਾਫ ਲੈਣ ਲਈ ਭੱਜਦੇ ਸੀ।
ਹੂੰ
ਉਹ ਇੱਦਾਂ ਦੀ ਸ਼ਖਸੀਅਤਾਂ ਗਈਆਂ ਤੇ ਉਹਨਾਂ ਦੇ ਬਦਲ ਵੀ ਤਾਂ ਆਏ ਆ ਨਾ ਜੀ।
ਜੀ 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 ਜੀ।
ਸੋ ਇਹ ਤਾਂ ਕੁਦਰਤ ਦਾ ਨਿਯਮ ਆ, ਇੱਕ ਜਾਂਦਾ ਤੇ ਦੂਜਾ ਆਉਂਦਾ, ਤੇ ਉਹ ਖਾਨਾ ਪੂਰਤੀ ਤਾਂ ਉਹਨਾਂ ਦੀ ਨਹੀਂ ਹੋ ਸਕਦੀ ਜੀ, ਲੇਕਿਨ ਇਹ ਹੈ ਵੀ ਚਲੋ ਕੋਈ ਨਾ ਕੋਈ ਆਏਗਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਅਖੀਰ ਦੇ ਵਿੱਚ ਕੁਝ ਦੋ ਸ਼ਬਦ ਭੱਲਾ ਸਾਹਿਬ ਲਈ ਤੁਸੀਂ ਕਹਿਣੇ ਚਾਹੁੰਦੇ ਹੋ?
ਮੈਂ ਤੇ ਜੱਸੋਵਾਲ ਸਾਹਿਬ ਨੇ ਇੱਕ ਗੱਲ ਕਹੀ ਸੀ ਬਈ ਖੱਟੀਆਂ ਮਿੱਠੀਆਂ ਗੱਲਾਂ ਕਰਦੇ ਜਿਵੇਂ ਚਾਟ ਮਸਾਲੇ ਦੀ, ਕਦੀ ਨਾ ਟੁੱਟੇ ਜੋੜੀ ਭੱਲੇ ਤੇ ਬਾਲੇ ਦੀ।
ਕਿਆ ਬਾਤ
ਇਹ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲੇ 'ਚ ਉਹਨਾਂ ਨੇ ਗੱਲ ਕਹੀ ਸੀ, ਛਣਕਾਟੇ 'ਚ ਵੀ ਉਹਨਾਂ ਨੇ ਦੋ ਹਜ਼ਾਰ ਛੇ 'ਚ ਕਹੀ ਸੀ।
ਜੀ।
ਸੋ ਅੱਜ ਜੋੜੀ ਟੁੱਟ ਗਈ ਆ ਤੇ ਮਨ ਤਾਂ ਉਦਾਸ ਹੈ ਹੀ ਆ, ਪਰ ਕੁਦਰਤ ਦਾ ਨਿਯਮ ਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਪਰਿਵਾਰ ਜਿਹੜਾ ਜੀ ਦੇਖੋ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਟੁੱਟ ਜੀ ਜੀ। ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਭੱਲਾ ਸਾਹਿਬ ਨੂੰ ਆਪਾਂ ਯਾਦ ਕੀਤਾ, ਉਹਨਾਂ ਬਾਰੇ ਗੱਲਾਂ ਬਾਤਾਂ ਕੀਤੀਆਂ। ਔਰ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਤੀਹ ਅਗਸਤ ਨੂੰ ਉਹਨਾਂ ਦਾ ਜਿਹੜੀ ਅੰਤਿਮ ਅਰਦਾਸ ਹੈ ਜੀ।
ਜੀ ਜੀ,
ਸੋ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਨੇ, ਜਿੰਨੇ ਫੈਨਸ ਨੇ, ਉਹਨਾਂ ਨੂੰ ਉੱਥੇ ਪਹੁੰਚਣਾ ਚਾਹੀਦਾ, ਇੱਕ ਸ਼ਰਧਾਂਜਲੀ ਉਹਨਾਂ ਨੂੰ ਹੋ ਜਾਏਗੀ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।